ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਜੀ ਮੌਜੂਦ ਨੇ। ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਲੁਧਿਆਣੇ ਵਾਲੇ ਇਲੈਕਸ਼ਨ ਨੂੰ ਲੈ ਕੇ ਜਿਸ ਤਰੀਕੇ ਦੇ ਰੁਝਾਨ ਜਾਂ ਜਿਸ ਤਰੀਕੇ ਦੇ ਨਤੀਜੇ ਸਾਹਮਣੇ ਆ ਰਹੇ ਨੇ, ਉਹ ਪੰਜਾਬ ਦੀ ਸਿਆਸਤ ਨੂੰ ਜਾਂ ਪੰਜਾਬ ਦੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਕਿਵੇਂ ਤੈਅ ਕਰਦੇ ਨੇ, ਉਸ ਉੱਤੇ ਵੀ ਗੱਲਬਾਤ ਹੋਏਗੀ। ਸਵਾਗਤ ਹੈ ਤੁਹਾਡਾ ਕੁੱਕੀ ਗਿੱਲ ਜੀ।
Thank you so much Sukhwinder, Sat Sri Akal.
Sat Sri ਅਕਾਲ। ਖਾਸ ਕਰ ਲੁਧਿਆਣੇ ਦੀ ਇਲੈਕਸ਼ਨ ਇਸ ਕਰਕੇ ਵੀ ਦਿਲਚਸਪ ਹੁੰਦੀ ਹੈ ਕਿ ਰਹਿ ਗਿਆ ਸਾਲ ਡੇਢ ਸਰਕਾਰ ਦਾ, ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੀ ਰਹੀ। ਮੈਂ ਦੇਖ ਰਿਹਾ ਸੀਗਾ ਕਿ ਹੁਣ ਤੱਕ ਜਿਹੜੀ ਹੈ ਉਹ ਸੰਜੀਵ ਅਰੋੜਾ ਦੀ ਜਦੋਂ ਅਸੀਂ ਚਰਚਾ ਕਰ ਰਹੇ ਹਾਂ, ਉਹ ਲੀਡ ਜਿਹੜੀ ਸਾਢੇ ਸੱਤ ਹਜ਼ਾਰ ਤੋਂ ਪਾਰ ਹੋ ਗਈ, ਤੇ ਅਕਾਲੀ ਦਲ ਦਾ ਵੀ ਇਹਦੇ ਵਿੱਚ ਹਾਸ਼ੀਏ ਤੇ ਜਾਣਾ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ, ਜਾਂ ਕਹਿ ਲਓ ਕਿ ਖੇਤਰੀ ਪਾਰਟੀ ਜਦੋਂ ਗੱਲ ਹੁੰਦੀ ਹੈ ਖੇਤਰੀ ਸਿਆਸਤ ਦੀ ਹੁੰਦੀ ਹੈ, ਉਹ ਵੀ ਨਾਲ ਨਾਲ ਸਵਾਲ ਹੋਣਗੇ। ਪਹਿਲਾਂ aam aadmi party ਦੀ ਪੋਜੀਸ਼ਨ ਨੂੰ ਅਸੀਂ ਕਿਵੇਂ ਸਮਝੀਏ? ਕੀ ਹੁਣ ਅਰਵਿੰਦ kejriwal ਲਈ ਰਾਜ ਸਭਾ ਜਾਣ ਦਾ ਰਾਹ ਸਾਫ਼ ਹੋ ਗਿਆ? ਕੀ ਹੁਣ ਸੰਜੀਵ ਅਰੋੜਾ ਜਿਹੜੇ ਉਹ ਡਿਪਟੀ ਮੁੱਖ ਮੰਤਰੀ ਜਾਂ ਕੈਬਨਿਟ ਦਾ ਕੋਈ ਵੱਡਾ ਅਹੁਦਾ, ਮਤਲਬ ਕਿ ਵੱਡੇ ਮਹਿਕਮੇ ਜਿਵੇਂ ਹੁੰਦਾ ਕਿ ਸੈਕਿੰਡ ਨੰਬਰ ਤੇ ਕੌਣ ਹੁੰਦਾ ਮੁੱਖ ਮੰਤਰੀ ਤੋਂ ਬਾਅਦ, ਉਹ ਜਿਹੀ ਪੋਜੀਸ਼ਨ ਦੇ ਵਿੱਚ ਨਜ਼ਰ ਆਉਣਗੇ, ਜਾਂ ਫਿਰ ਸੰਜੀਵ ਅਰੋੜਾ ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਜਿਹੜਾ ਫੈਕਟਰ ਹੁੰਦਾ ਕਿ ਹਿੰਦੂ ਭਾਈਚਾਰੇ ਦੀ ਵੋਟ ਜਾਂ ਵਪਾਰੀ ਭਾਈਚਾਰੇ ਦੀ ਵੋਟ, ਉਹਨੂੰ ਕੈਸ਼ ਕਰਨ ਲਈ ਅਕਾਲ aam aadmi party ਦੇ ਲਈ ਅੱਗੇ ਸਹਾਈ ਹੋਣਗੇ? ਤੇ ਇੱਕ ਹੋਰ ਵੱਡੀ ਗੱਲ ਇਹਦੇ ਵਿੱਚ ਕਿ ਕੀ ਇਹ ਜਿੱਤ aam aadmi party ਦੀ ਸਮੁੱਚੀ ਲੀਡਰਸ਼ਿਪ ਦੀ ਜਿੱਤ ਹੈ, ਜਾਂ ਮੁੱਖ ਮੰਤਰੀ bhagwant mann ਨੂੰ ਇਹਦਾ ਸਿਹਰਾ ਜਾਊਗਾ, ਜਾਂ ਫਿਰ ਇਹਦਾ ਸਿਹਰਾ ਅਰਵਿੰਦ kejriwal ਹੋਰਾਂ ਦੀ ਟੀਮ ਨੂੰ ਜਾਏਗਾ?
ਇਹ ਜਿਹੜੇ ਅੱਜ ਚੋਣ ਨਤੀਜੇ ਆਏ ਆ ਨਾ, ਹਜੇ ਪੂਰੇ ਮੁਕੰਮਲ ਤਾਂ ਆਉਣੇ ਹੈਗੇ, ਕਿਉਂਕਿ ਗਿਆਰਾਂ ਜਿਹੜੇ ਹੈਗੇ ਆ ਹਲਕੇ ਦੇ ਵਿੱਚੋਂ ਜਿਹੜੇ ਮਤਲਬ ਸੈਗਮੈਂਟ ਬਣਾਏ ਹੋਏ ਸੀ ਇਹਨਾਂ ਨੇ ਚੌਦਾਂ, ਉਹਦੇ ਚੋਂ ਗਿਆਰਾਂ ਦੀ VOTING complete ਹੋ ਚੁੱਕੀ ਆ ਤੇ ਤਿੰਨ ਹਲਕੇ ਹਜੇ ਰਹਿੰਦੇ ਹੈਗੇ ਜਿੱਥੇ ਕਾਊਂਟਿੰਗ ਹੋਣੀ ਹੈਗੀ ਆ।
ਹੂੰ।
ਪਰ ਹੁਣ ਤੱਕ ਦਾ ਇਹਨਾਂ ਦੀ ਮੈਂ ਤੁਹਾਨੂੰ ਜ਼ਿਕਰ ਕੀਤਾ ਹੈਗਾ, ਸਾਢੇ ਸੱਤ ਹਜ਼ਾਰ ਪਾਰ ਕਰ ਚੁੱਕੀ ਆ ਲੀਡ ਜਿਹੜੀ ਸੰਜੀਵ ਅਰੋੜਾ, ਜਿਹੜੇ ਆਪ ਦੇ ਕੈਂਡੀਡੇਟ ਨੇ ਤੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਵੀ ਨੇ।
ਜੀ। ਹੂੰ।
ਹੁਣ ਇੱਕ ਗੱਲ ਤਾਂ ਇਹਦੇ ਨਾਲ ਤੈਅ ਹੋਊਗੀ ਕਿ ਹੁਣ ਉਹਨਾਂ ਨੇ ਆਪਣੀ ਰਾਜ ਸਭਾ ਸੀਟ ਤੋਂ ਰਿਜ਼ਾਈਨ ਕਰਨਗੇ ਉਹ, ਉਹਦੀ ਥਾਂ ਤੇ ਆਪ ਲੀਡਰਸ਼ਿਪ ਕਿਹਨੂੰ ਆਪਣਾ ਨਵਾਂ ਕੈਂਡੀਡੇਟ ਬਣਾਉਂਦੀ ਹੈਗੀ ਆ, ਉਹਦੇ ਵੱਲ ਹੀ ਸਭ ਦੇ ਮਤਲਬ ਕਿ ਮਤਲਬ ਇਸ ਇਸ ਵਾਰੀ ਤਵੱਜੋ ਰਹੂਗੀ, ਕਿਉਂਕਿ ਦੋ ਚਿਹਰੇ ਉਹਦੇ ਚ ਸਾਹਮਣੇ ਆ ਰਹੇ ਆ, ਜਾਂ ਤਾਂ ਮਨੀਸ਼ ਸਿਸੋਦੀਆ ਜਾਊਗਾ ਤੇ ਜਾਂ ਫਿਰ ਆਪ ਦਾ ਸੁਪਰੀਮੋ ਅਰਵਿੰਦ kejriwal ਜਾਊਗਾ।
ਹੂੰ।
ਇਹਦੇ ਦੇ ਵਿੱਚ ਇੱਕ ਜ਼ਰੂਰ ਨਿਰਾਸ਼ਾ ਹੋਈ ਆ ਸੰਜੀਵ ਅਰੋੜੇ ਦੀ ਜਿੱਤ ਨਾਲ ਕਿ ਦੁਬਾਰਾ ਜਿਹੜੇ ਲੁਧਿਆਣਾ ਵੈਸਟ ਹਲਕੇ ਦੇ ਵੋਟਰਸ ਹੈਗੇ ਆ, ਉਹਨਾਂ ਨੇ ਦਿੱਲੀ ਦੀ ਜਿਹੜੀ ਇੱਥੇ ਛਾਪ ਹੈਗੀ ਆ ਪੰਜਾਬ ਦੀ ਸਰਕਾਰ ਉੱਤੇ, ਉਸ ਨੂੰ ਹੋਰ ਪੱਕਿਆਂ ਕਰ ਦਿੱਤਾ ਹੈਗਾ, ਕਿਉਂਕਿ ਮੁੱਖ ਰੂਪ ਵਿੱਚ ਜਿਹੜੀ ਸੰਜੀਵ ਅਰੋੜੇ ਦੀ ਕੰਪੇਨ ਸੀਗੀ ਉਹ ਮਨੀਸ਼ ਸਿਸੋਦੀਆ ਨੇ ਹੀ ਰਨ ਕੀਤੀ ਸੀਗੀ ਟੂ the last moment. ਸੋ ਇਸ ਕਰਕੇ ਇੱਥੇ ਇਹ ਮਤਲਬ ਕਿ ਤਵੱਜੋ ਕੀਤੀ ਜਾ ਰਹੀ ਸੀ ਵੀ ਸ਼ਾਇਦ ਦਿੱਲੀ ਨੂੰ ਰਿਐਕਟ ਕਰਕੇ ਕਿਸੇ ਹੋਰ ਕੈਂਡੀਡੇਟ ਨੂੰ ਇੱਥੇ ਮੌਕਾ ਦਿੱਤਾ ਜਾਊਗਾ। ਉਹਦੇ ਚ ਐਕਸਪੈਕਟੇਸ਼ਨ ਸਾਰਿਆਂ ਨਾਲੋਂ ਜ਼ਿਆਦਾ ਭਾਰਤ ਭੂਸ਼ਣ ਆਸ਼ੂ ਦੀਆਂ ਸੀਗੀਆਂ, ਪਰ ਇਸ ਨਤੀਜਿਆਂ ਨੇ ਬਹੁਤ ਵੱਡੀ ਨਿਰਾਸ਼ਾ ਪਾਈ ਹੈਗੀ ਆ ਕਾਂਗਰਸ ਦੇ ਖੇਮਿਆਂ ਦੇ ਵਿੱਚ ਵੀ, ਕਿਉਂਕਿ ਜਿਸ ਤਰ੍ਹਾਂ ਦੀ ਪਰਫਾਰਮੈਂਸ ਆਸ਼ੂ ਐਕਸਪੈਕਟ ਕਰਦਾ ਸੀਗਾ, ਉਸ ਤਰ੍ਹਾਂ ਦੀ ਪਰਫਾਰਮੈਂਸ ਉਹ ਤੋਂ ਹੋਈ ਨਹੀਂ ਹੈਗੀ। ਸੋ ਉਹਨਾਂ ਨੇ ਜ਼ੋਰ ਤਾਂ ਉਹਨਾਂ ਨੇ ਹੀ ਬਹੁਤ ਲਾਇਆ, ਪਰ ਉਹਦੇ ਵਿੱਚ ਇਹ ਗੱਲ ਇੱਕ ਪੂਰੀ ਤਰ੍ਹਾਂ ਸਾਬਤ ਹੋ ਗਈ ਕਿ ਜਿਹੜੀ ਕਾਂਗਰਸ ਦੀ ਅੰਦਰੂਨੀ ਫੁੱਟ ਹੈਗੀ ਆ ਲੀਡਰਸ਼ਿਪ ਦੇ ਵਿੱਚ, ਨਾ ਕਿ ਵੋਟਰਾਂ ਦੇ ਵਿੱਚ, ਉਸ ਚੀਜ਼ ਨੇ ਇਹਨਾਂ ਦੀ ਹਾਰ ਜਿੱਤ ਤੇ ਫਰਕ ਪਾਇਆ ਹੈਗਾ। ਸੋ ਜੇ ਉਹ ਇਸ ਇਹ ਇਕੱਠੇ ਹੋ ਕੇ ਚੱਲਦੇ ਤਾਂ ਸਾਢੇ ਸੱਤ ਹਜ਼ਾਰ ਦਾ ਫਰਕ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਸੀਗਾ, ਇਹਨੂੰ ਮਤਲਬ ਕਿ ਨਿਊਟਰਲਾਈਜ਼ ਕੀਤਾ ਜਾ ਸਕਦਾ ਸੀਗਾ, ਪਰ ਇਹ ਸੰਭਲੇ ਨਹੀਂ ਹੈਗੇ ਇਸ ਗੱਲ ਤੋਂ। ਭਾਰਤੀ ਜਨਤਾ ਪਾਰਟੀ ਦੀ ਇਹ ਮਤਲਬ ਕਿ ਕਮਜ਼ੋਰੀ ਰਹੀ ਆ ਕਿ ਉਹਨਾਂ ਨੇ ਆਪਣਾ ਕੈਂਡੀਡੇਟ ਬਹੁਤ ਲੇਟ ਡਿਕਲੇਅਰ ਕੀਤਾ ਹੈਗਾ, ਜਿਸ ਕਰਕੇ ਉਹਨਾਂ ਨੂੰ ਜਿਹੜਾ ਕੈਂਡੀਡੇਟ ਸੀਗਾ ਜੀਵਨ ਗੁਪਤਾ, ਉਹਨੂੰ ਪੂਰਾ ਟਾਈਮ ਨਹੀਂ ਮਿਲ ਸਕਿਆ ਕਿ ਉਹ ਆਪਣੇ ਪੂਰਾ ਅੰਦਰੂਨੀ ਹਲਕਿਆਂ ਤੱਕ ਆਪਣੀ ਪਹੁੰਚ ਬਣਾ ਸਕਦੇ। ਸੋ ਇਸ ਦੀ ਉਹਨਾਂ ਨੂੰ ਸੈਟਬੈਕ ਹੋਈ ਹੈਗੀ, ਪਰ ਫਿਰ ਵੀ ਉਹਨਾਂ ਨੇ ਆਪਣੀ ਜ਼ਮਾਨਤ ਬਚਾ ਲਈ ਹੈਗੀ ਆ। ਪੰਦਰਾਂ ਹਜ਼ਾਰ ਪਲੱਸ ਤੇ ਉਹ ਖੜੇ ਹੈਗੇ ਆ। ਇਸ ਕਰਕੇ ਪੰਦਰਾਂ ਹਜ਼ਾਰ ਮਿਨੀਮਮ ਵੋਟਸ ਚਾਹੀਦੀਆਂ ਸੀਗੀਆਂ ਜੇ ਤੁਸੀਂ ਆਪਣੀ ਜ਼ਮਾਨਤ ਬਚਾਉਣੀ ਹੈਗੀ ਆ ਤਾਂ। ਜਿੱਥੋਂ ਤੱਕ ਅਕਾਲੀ ਦਲ ਬਾਦਲ ਦੇ ਕੈਂਡੀਡੇਟ ਪਰਪਕਾਰ ਸਿੰਘ ਘੁੰਮਣ ਦਾ ਸਵਾਲ ਹੈਗਾ, ਉਹਨਾਂ ਨੇ ਜਿਹੜੀ ਪਿਛਲੀ ਵਾਰੀ ਵੀਹ ਸੌ ਬਾਈ ਚ ਜੋ ਪਰਫਾਰਮੈਂਸ ਸੀਗੀ ਅਕਾਲੀ ਦਲ ਬਾਦਲ ਦੀ, ਉਹਦੇ ਦਸ ਹਜ਼ਾਰ ਬਾਨਵੇਂ ਵੋਟਾਂ ਪਈਆਂ ਸੀਗੀਆਂ ਮਹੇਸ਼ਿੰਦਰ ਸਿੰਘ ਗਰੇਵਾਲ ਨੂੰ। ਇਸ ਵਾਰੀ ਇਹਨਾਂ ਨੂੰ ਮੇਅਰ ਸਾਢੇ ਪੰਜ ਹਜ਼ਾਰ ਵੋਟ ਪਈ ਹੈਗੀ ਹੁਣ ਤੱਕ। ਸੋ ਹੋਰ ਥੋੜੀਆਂ ਵੋਟਾਂ ਪੈ ਜਾਣਗੀਆਂ, ਪਰ ਜਿਹੜੀ ਪਰਫਾਰਮੈਂਸ ਆ ਬਹੁਤ ਪੂਅਰ ਪਰਫਾਰਮੈਂਸ ਰਹੀ ਆ। ਤੇ ਇਹ ਰਿਫਲੈਕਟ ਜਿਹੜੇ ਪਰਪਕਾਰ ਸਿੰਘ ਘੁੰਮਣ, ਉਹ ਪਹਿਲੀ ਵਾਰੀ ਚੋਣ ਲੜੇ ਸੀਗੇ ਅਸੈਂਬਲੀ ਦੀ, ਤੇ ਉਹਨਾਂ ਨੇ ਮਿਹਨਤ ਨੋ ਡਾਊਟ ਕਿ ਬਹੁਤ ਮਿਹਨਤ ਕੀਤੀ ਆ, ਤੇ ਉਹਨਾਂ ਕੋਲੇ ਲੰਮਾ ਸਮੇਂ ਤੋਂ ਉਹਨਾਂ ਦੀ ਉਮੀਦਵਾਰੀ ਐਲਾਨੀ ਵੀ ਗਈ ਸੀਗੀ। ਪਰ ਇਸ ਚੀਜ਼ ਦੇ ਨਾਲ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਇੱਥੇ ਐਕਟਿਵਲੀ ਕੰਪੇਨਿੰਗ ਕੀਤੀ ਅੱਗੇ ਹੋ ਕੇ, ਉਹਦੇ ਤੇ ਵੀ ਰਿਫਲੈਕਸ਼ਨਸ ਆਉਂਦੀਆਂ ਨੇ ਕਿ ਉਹਨਾਂ ਦੀ ਜਿਹੜੀ ਲੀਡਰਸ਼ਿਪ ਆ, ਉਹ ਵੋਟਰਾਂ ਨੂੰ ਈਵਨ ਅਰਬਨ ਵੋਟਰਸ ਦੇ ਵਿੱਚ ਵੀ ਉਹਨਾਂ ਦੀ ਲੀਡਰਸ਼ਿਪ ਨੂੰ ਸਵੀਕਾਰਿਆ ਨਹੀਂ ਜਾ ਰਿਹਾ, ਕਿਉਂਕਿ ਇੱਥੇ ਲੁਧਿਆਣਾ ਵੈਸਟ ਦੇ ਬਹੁਤ ਵੱਡੇ ਹਿੱਸੇ ਵਿੱਚ ਸਿੱਖਾਂ ਦੀ ਵਸੋਂ ਵੀ ਹੈਗੀ ਆ। ਉਸ ਦੇ ਬਾਵਜੂਦ ਵੀ ਉਹਨਾਂ ਨੂੰ ਜਿਸ ਤਰ੍ਹਾਂ ਦਾ ਰਿਸਪਾਂਸ ਸਿੱਖ ਕਮਿਊਨਿਟੀ ਤੋਂ ਹੀ ਮਿਲਣਾ ਚਾਹੀਦਾ ਸੀ, ਉਹ ਵੀ ਨਹੀਂ ਮਿਲਿਆਗਾ। ਸੋ ਇਹ ਨਾਲ ਈਵਨ ਕਿ ਦਲਿਤ ਸਮਾਜ ਜਿਹੜਾ ਕਿ ਪਹਿਲੇ ਇਹਨਾਂ ਦੇ ਨਾਲ ਹੁੰਦਾ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਦਾਨਵ ਹੋਣੀ ਆ, ਉਹ ਵੀ ਧੜਾ ਜਿਹੜਾ ਹੈਗਾ ਉਹ ਆਪ ਨਾਲ ਖੜਾ ਖੜਾ ਹੋ ਗਿਆ ਹੈਗਾ। ਉਸ ਨਾਲ ਇਹਨਾਂ ਨੂੰ ਦਲਿਤ ਵੋਟ ਦਾ ਵੀ ਕਾਫੀ ਘਾਟਾ ਪਿਆ ਹੋਊਗਾ। ਸੋ ਇਸ ਕਰਕੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਆ, ਉਹ ਮੁੜ ਤੋਂ ਬਹੁਤ ਵੱਡੇ ਕੁਐਸਚਨ ਮਾਰਕ ਵਿੱਚ ਆ ਗਈ ਹੈਗੀ ਆ। ਸੋ ਇਸ ਨਾਲ ਮਤਲਬ ਕਿ ਉਹਨਾਂ ਦੀਆਂ ਜਿਹੜੀਆਂ ਅਬਿਲਿਟੀਜ਼ ਟੂ ਲੀਡ ਹੈਗੀਆਂ ਪਾਰਟੀਆਂ ਜਾਂ ਸਮੁੱਚੇ ਪੰਜਾਬ ਵਿੱਚ ਉਹਨਾਂ ਦੀ ਜੋ ਲੀਡਰਸ਼ਿਪ ਦਾ ਰੋਲ ਹੈਗਾ, ਉਹਦੇ ਤੇ ਉਹਨਾਂ ਨੂੰ ਰਿਫਲੈਕਟ ਕਰਨਾ ਪਊਗਾ ਦੁਬਾਰਾ, ਜੇ ਅਕਾਲੀ ਦਲ ਨੇ ਆਪਣੀ ਸਥਿਤੀ ਸੰਭਾਲਣੀ ਹੈਗੀ ਆ।
ਹੂੰ ਗਿੱਲ ਸਾਹਿਬ, ਆਪਾਂ ਕੱਲੇ ਕੱਲੇ ਤੇ ਵੀ ਆਵਾਂਗੇ, ਪਹਿਲਾਂ ਇੱਕ ਵਾਰੀ ਫੇਰ aam aadmi party ਤੇ ਫੋਕਸ ਕਰਦੇ ਹਾਂ ਕਿ ਹਾਲੇ ਤੱਕ ਉਹ ਜਿਹੜਾ ਗਿਆਰਾਂ ਗਿਆਰਾਂ ਸੌ ਵਾਲਾ ਵਾਅਦਾ ਸੀ ਉਹ ਉਸ ਤਰੀਕੇ ਨਾਲ ਪੂਰਾ ਨਹੀਂ ਹੋਇਆ। ਵਪਾਰੀਆਂ ਨੂੰ ਧਮਕੀਆਂ ਦੀਆਂ ਖਬਰਾਂ ਉਹ ਲਗਾਤਾਰ ਨਾਲ ਚੱਲਦੀਆਂ ਰਹੀਆਂ, ਸਰਕਾਰ ਜਾਂ ਪੁਲਿਸ ਦੀ ਧੱਕੇਸ਼ਾਹੀ ਜਾਂ ਕਾਨੂੰਨ ਦੇ ਸਵਾਲ ਉਹ ਸਾਰੇ ਲਗਾਤਾਰ ਉੱਠਦੇ ਰਹੇ। ਫਿਰ ਕਿਹੜੇ ਕਾਰਨ ਰਹੇ ਕਿ ਇੱਥੋਂ aam aadmi party ਜਿਹੜੀ ਹੈ ਉਹਨਾਂ ਦੇ ਉਮੀਦਵਾਰ, ਮੈਂ ਹੁਣ ਦੇਖ ਰਿਹਾ ਜਦੋਂ ਆਪਾਂ ਚਰਚਾ ਕਰ ਰਹੇ ਹਾਂ, ਕਰੀਬ ਅਠਾਈ ਹਜ਼ਾਰ ਤੋਂ ਉੱਤੇ ਉਹਨਾਂ ਨੂੰ VOTING ਹੋ ਗਈ, ਤੇ ਇਹ ਅਠਾਈ ਹਜ਼ਾਰ ਦੀ ਲੀਡ ਜਾਂ ਫਿਰ ਜਿੰਨੀ ਵੀਹ ਹਜ਼ਾਰ ਤੋਂ ਉੱਪਰ ਜਿਹੜੀ ਹੈ ਵੀਹ ਹਜ਼ਾਰ ਚਾਰ ਪੰਜ ਸੌ ਦੇ ਕਰੀਬ ਭਾਰਤ ਭੂਸ਼ਣ ਆਸ਼ੂ ਦੀ ਆ, bjp ਵਾਲਿਆਂ ਦੀ ਤਕਰੀਬਨ ਸੋਲਾਂ ਹਜ਼ਾਰ ਦੇ ਏੜ ਗੇੜ ਪਹੁੰਚ ਗਈ, ਤੇ ਜਿਹੜੇ ਅਕਾਲੀ ਦਲ ਵਾਲੇ ਨੇ ਪਰਉਪਕਾਰ ਘੁੰਮਣ ਸਾਢੇ ਛੇ ਹਜ਼ਾਰ ਦੇ ਏੜ ਗੇੜ ਉਹਨਾਂ ਨੂੰ ਲੀਡ, ਮਤਲਬ ਕਿ ਉਹਨਾਂ ਨੂੰ ਵੋਟਾਂ ਮਿਲੀਆਂ। ਜੇ ਇਹ ਮਤਲਬ ਕਿ ਜਿੰਨੇ ਆਪਾਂ ਜ਼ਮੀਨੀ ਪੱਧਰ ਦੇ ਉੱਤੇ ਆਪਾਂ ਵੀ ਚਰਚਾ ਕਰਦੇ ਰਹੇ ਹਾਂ, ਹਾਲਾਤ ਕੀ ਰਹੇ ਨੇ, ਅਖਬਾਰਾਂ 'ਚ ਵੀ ਆਉਂਦਾ ਰਿਹਾ, ਬੜੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਸਾਰੀਆਂ ਕ੍ਰਾਂਤੀਆਂ ਨਾਲੋਂ ਨਾਲ ਚੱਲਦੀਆਂ ਰਹੀਆਂ, ਕੀ ਇਹ ਸਾਰਾ ਉਹਨਾਂ ਚੀਜ਼ਾਂ ਦਾ ਅਸਰ ਹੈ ਜਾਂ ਫਿਰ ਇੱਕ ਇਹ ਆ ਜਿਵੇਂ kejriwal ਸਾਹਿਬ ਨੇ ਕਿਹਾ ਸੀ ਕਿ ਸਰਕਾਰ ਤੇ ਸਾਡੀ ਆ, ਸਾਡਾ ਬੰਦਾ ਜਿਤਾਓਗੇ ਤੇ ਤੁਹਾਡੇ ਕੰਮ ਹੋਣਗੇ, ਦੂਜਾ ਜਿੱਤੇਗਾ ਤਾਂ ਰੌਲੇ ਰੱਪਿਆਂ ਦੇ ਵਿੱਚ ਕੰਮ ਲੰਘਣਗੇ, ਜਾਂ ਫਿਰ ਅਸੀਂ ਸੰਜੀਵ ਅਰੋੜਾ ਨੂੰ ਮੰਤਰੀ ਵੀ ਬਣਾਉਣਾ, ਇਹ ਚੀਜ਼ਾਂ ਵੀ ਕੰਮ ਕੀਤੀਆਂ ਉੱਥੇ?
ਨਹੀਂ, ਸੱਤਾਧਾਰੀ ਪਾਰਟੀ ਹੋਣ ਦਾ ਸੰਜੀਵ ਅਰੋੜੇ ਨੂੰ ਕਾਫੀ ਐਡਵਾਂਟੇਜ ਹੋਇਆ ਹੈਗਾ, ਇਹ ਉਹਦਾ ਕਾਰਨ ਵੀ ਬਣਿਆ ਹੈਗਾ। ਭਾਵੇਂ ਕਿ ਇਹ ਫੇਲਡ ਗਵਰਨਮੈਂਟ ਹੈਗੀ ਐਟ ਐਵਰੀ ਫਰੰਟ, ਚਾਹੇ ਉਹ ਨਸ਼ਿਆਂ ਵਿਰੁੱਧ ਜੰਗ ਦੀ ਗੱਲ ਕਰ ਲਓ, ਚਾਹੇ ਹੋਰ ਆਸਪੈਕਟਸ ਲੈ ਲਓ, ਤੇ ਜਿਸ ਤਰ੍ਹਾਂ ਸੀਐਮ ਦੀਆਂ ਪਾਵਰਸ ਦੇ ਵਿੱਚ ਤਬਦੀਲੀ ਹੋਈ ਹੈਗੀ ਆ, ਉਹਦੇ ਨਾਲ ਨਾ ਇਹਨਾਂ ਵੱਲੋਂ ਜਿਹੜੇ ਆਪਣਾ ਚੋਣ ਮਨੋਰਥ ਪੱਤਰ ਦੇ ਵਾਅਦੇ ਸੀਗੇ ਇਹਨਾਂ ਦੇ ਗਰੰਟੀਆਂ ਵਿੱਚੋਂ, ਉਹ ਵੀ ਜਿਹੜੀ ਮੇਨ ਗਰੰਟੀ ਹੈ ਇਸਤਰੀਆਂ ਨੂੰ ਗਿਆਰਾਂ ਸੌ ਰੁਪਇਆ ਦੇਣਾ, ਉਹ ਵੀ ਨਾ ਪੂਰਾ ਹੋਣਾ, ਉਹ ਬਹੁਤਾ ਮੈਟਰ ਨਹੀਂ ਕੀਤਾ।
ਹੂੰ।
ਪਰ ਫਿਰ ਵੀ ਇਹ ਐਕਸਪੈਕਟ ਕਰਦੀ ਸੀ ਜਿਹੜੀ ਆਪ ਲੀਡਰਸ਼ਿਪ ਹੈਗੀ ਆ, ਤੇ ਉਹਨਾਂ ਨੇ ਕਲੇਮ ਵੀ ਕੀਤੇ ਸੀ ਪਬਲਿਕਲੀ ਕਿ ਅਸੀਂ ਵੀਹ ਤੋਂ ਪੱਚੀ ਹਜ਼ਾਰ ਦੇ ਫਰਕ ਨਾਲ ਇਹ ਸੀਟ ਕੱਢਾਂਗੇ। ਉਸ ਕਰਕੇ ਪਹਿਲੇ ਬਹੁਤ ਚਿਰ ਤਾਂ ਇਹਨਾਂ ਦੇ ਜਿਹੜੇ ਸਪੋਕਸ ਪਰਸਨਸ ਹੈਗੇ ਆ, ਉਹ ਕਿੰਨੇ ਗੇੜਾਂ ਦੀ ਕਾਊਂਟਿੰਗ ਤੋਂ ਬਾਅਦ ਵੀ ਮੀਡੀਆ ਦੇ ਸਾਹਮਣੇ ਨਹੀਂ ਆਏ। ਉਹ ਉਦੋਂ ਸਾਹਮਣੇ ਆਏ ਆ ਜਦੋਂ ਇਹਨਾਂ ਦੀ ਲੀਡ ਜਿਹੜੀ ਸੀਗੀ ਪੰਜ ਹਜ਼ਾਰ ਕ੍ਰਾਸ ਕਰ ਗਈ ਸੀਗੀ। ਸੋ ਇਹਦਾ ਮਤਲਬ ਅੰਦਰ ਉਹਨਾਂ ਨੂੰ ਵੀ ਦੁਚਿੱਤੀ ਸੀਗੀ, ਤੇ ਉਹਨਾਂ ਵੱਲੋਂ ਜਿਹੜੇ ਕਲੇਮ ਕੀਤੇ ਗਏ ਸੀ ਐਡੇ ਵੱਡੇ ਇਲੈਕਸ਼ਨਾਂ ਤੋਂ ਪਹਿਲੇ, ਉਹ ਪੂਰੇ ਨਹੀਂ ਹੋਏ ਹੈਗੇ। ਇਸ ਕਰਕੇ ਗਵਰਨਮੈਂਟ ਦੀ ਜਿਹੜੀ ਕੋਈ ਵੀ ਤੁਸੀਂ ਲੈ ਲਓ, ਜਿਹੜੀ ਵੀ ਇਹਨਾਂ ਵੱਲੋਂ ਸਟੈਪਸ ਚੱਕੇ ਗਏ ਹੈਗੇ ਆ, ਉਹਨਾਂ ਤੇ ਇਹਨਾਂ ਨੂੰ ਯੂ ਟਰਨ ਹੀ ਲੈਣਾ ਪਿਆ ਹੈਗਾ। ਜਿਵੇਂ ਨਸ਼ਿਆਂ ਵਿਰੁੱਧ ਯੁੱਧ ਸੀਗਾ ਇਹਨਾਂ ਦਾ, ਉਹਦੇ 'ਚ ਇਹਨਾਂ ਨੇ ਇਕੱਤੀ ਮਈ ਡੈਡਲਾਈਨ ਦਿੱਤੀ ਸੀ ਵੀ ਇਕੱਤੀ ਮਈ ਨੂੰ ਬਿਲਕੁਲ ਅਸੀਂ ਇੱਥੋਂ ਨਸ਼ੇ ਵਾਈਪ ਆਊਟ ਕਰ ਦਾਂਗੇ ਪੰਜਾਬ 'ਚੋਂ। ਆਪਾਂ ਉਦੋਂ ਵੀ ਕੁਐਸਚਨ ਕੀਤਾ ਸੀਗਾ ਕਿ ਇਹ ਕਦੀ ਸਕਸੈਸਫੁਲ ਹੋ ਹੀ ਨਹੀਂ ਸਕਦੇ। ਦੁਨੀਆ 'ਚ ਬਹੁਤ ਕੰਟਰੀਜ਼ ਨੇ ਆਪਣੇ ਵੱਲੋਂ ਕੋਸ਼ਿਸ਼ ਕਰਕੇ ਦੇਖ ਲਈ, ਵਾਰ ਔਨ ਡਰੱਗਸ ਵੀ ਲੜ ਕੇ ਦੇਖ ਲਈ, ਤਾਂ ਵੀ ਉਹਨਾਂ ਨੂੰ ਅਲਟੀਮੇਟਲੀ ਫਿਰ ਸਟੈਪ ਬੈਕ ਕਰਨਾ ਪਿਆ। ਈਵਨ ਆਪਣੇ ਕਾਨੂੰਨਾਂ ਵਿੱਚ ਵੀ ਆ ਕੇ ਤਬਦੀਲੀ ਕਰਨੀ ਪਈ ਸੀ america ਵਰਗੇ ਦੇਸ਼ ਨੂੰ।
ਕਿਉਂਕਿ ਉਹਨਾਂ ਨੂੰ ਵੀ ਅਲਟੀਮੇਟਲੀ ਜਿਹੜੀਆਂ ਸੌਫਟ ਡਰੱਗ ਸੀਗੀਆਂ, ਉਹ ਕਿੰਨੀਆਂ ਸਟੇਟਾਂ ਦੇ ਵਿੱਚ ਲੀਗਲਾਈਜ਼ ਕਰਨੀਆਂ ਪਈਆਂ ਨੇ, ਜਦ ਕਿ ਅੱਜ ਵੀ ਉੱਥੇ ਲੱਖ ਤੋਂ ਉੱਤੇ ਬੰਦਾ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਮਰਦਾ ਹੈਗਾ। ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਆਪਾਂ ਹੁਣ ਦੇਖ ਰਹੇ ਹਾਂ ਲਗਾਤਾਰ ਰੋਜ਼ ਅਖਬਾਰਾਂ 'ਚ ਡਰੱਗ ਓਵਰਡੋਜ਼ ਨਾਲ ਜਿਹੜੀਆਂ ਡੈਥਸ ਹੋ ਰਹੀਆਂ ਨੇ ਨੌਜਵਾਨਾਂ ਦੀਆਂ, ਉਹਨਾਂ ਬਾਰੇ ਖਬਰਾਂ ਰੋਜ਼ ਛਪ ਰਹੀਆਂ ਹੈਗੀਆਂ ਨੇ। ਇਹ ਇਕੱਤੀ ਮਈ ਤੋਂ ਬਾਅਦ ਦੀ ਤਸਵੀਰ ਦੀ ਗੱਲ ਕਰ ਰਿਹਾ ਮੈਂ। ਅੱਜ ਵੀ ਚਾਹੇ ਦੇਖ ਲਓ, ਅੱਜ ਦੇ ਅਖਬਾਰ ਵੀ ਉਹਦੇ 'ਚ ਵੀ ਜ਼ਿਕਰ ਹੈਗਾ। ਸੋ ਇਸ ਕਰਕੇ ਜਿਹੜੀ ਇਹਨਾਂ ਨੂੰ ਮਿਲੀ ਹੈਗੀ, ਮੈਂ ਕਹਿੰਦਾ ਵੀ ਡਿਫਾਲਟ ਨਾਲ ਇਹਨਾਂ ਨੂੰ ਜਿੱਤ ਮਿਲੀ ਹੈਗੀ ਆ, because of Congress ਦੀ ਜਿਹੜੀ ਲੀਡਰਸ਼ਿਪ ਦੇ ਵਿੱਚ ਸਪਲਿਟ ਹੈਗਾ।
ਸਭ ਕੀ ਲੱਗਦਾ ਕਿ ਇਹ ਦੋ ਹਜ਼ਾਰ ਸਤਾਈ ਦਾ ਰਾਹ ਖੋਲਦੀ ਹੈ ਇਹ ਜਿੱਤ ਜਿਹੜੀ ਹੈ ਮੁੱਖ ਮੰਤਰੀ bhagwant mann ਦੀ ਅਗਵਾਈ ਦੇ ਵਿੱਚ? ਜਿਵੇਂ kejriwal ਸਾਹਿਬ ਕਹਿੰਦੇ ਸੀ ਕਿ ਅਗਲੀ ਵਾਰ ਵੀ ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਇਲੈਕਸ਼ਨ ਲੜਾਂਗੇ, ਜਾਂ bhagwant mann ਸਾਹਿਬ ਦਾ ਇਹਨਾਂ ਜਿੰਨਾ ਵੀ ਜੋ ਵੀ delhi ਦਾ ਪ੍ਰੈਸ਼ਰ ਹੈ ਜਾਂ ਜਿੰਨੇ ਵੀ ਅਧਿਕਾਰ ਖੋਹਣ ਦੀ ਗੱਲ ਆਉਂਦੀ ਹੈ, ਉਹਨਾਂ ਸਾਰਿਆਂ ਦੇ ਉੱਤੇ ਚੁੱਪ ਰਹਿਣਾ, ਜਾਂ ਫਿਰ ਜੇ ਮੀਡੀਆ ਦੇ ਵਿੱਚ ਕੋਈ ਸਵਾਲ ਪੁੱਛਦਾ ਜਾਂ ਕੋਈ ਸਿਹਤਯਾਬੀ ਦੀ ਗੱਲ ਕਰਦਾ ਤਾਂ ਉਹਨੂੰ ਕਹਿਣਾ ਕਿ ਵਿਰੋਧੀ ਤਾਂ ਚਾਹੁੰਦੇ ਨੇ ਕਿ ਇਹ ਮਰ ਜੇ, ਮਤਲਬ ਜਿਵੇਂ ਉਹ ਰਿਐਕਟ ਕਰਦੇ ਨੇ ਉਹਦੇ ਤੋਂ ਉਹ ਨਹੀਂ ਲੱਗਦਾ ਕਿ ਉਹ ਕੋਈ delhi ਵਾਲਿਆਂ ਦਾ ਪ੍ਰੈਸ਼ਰ ਉਸ ਤਰੀਕੇ ਨਾਲ ਕਬੂਲ ਰਹੇ ਨੇ, ਉਹ ਕਹਿੰਦੇ ਨੇ ਕਿ ਚਲੋ ਜੋ ਚੱਲਦਾ ਚੱਲਣ ਦਿਓ। ਕੀ ਇਹ ਦੋ ਹਜ਼ਾਰ ਸਤਾਈ ਲਈ ਵਾਕਈ aam aadmi party ਦਾ ਰਾਹ ਖੋਲੇਗੀ ਇਹ ਜਿੱਤ?
ਨੋ ਡਾਊਟ ਕਿ ਜਿਹੜੇ ਸੀਐਮ bhagwant mann ਹੈਗੇ ਆ, ਪਬਲਿਕਲੀ ਜਿਹੜੀ ਉਹਨਾਂ ਦੀਆਂ ਪਾਵਰਸ ਖੋਹੀਆਂ ਜਾ ਰਹੀਆਂ ਨੇ, ਉਸ ਕੁਐਸਚਨ ਤੋਂ ਉਹ ਬਚਦੇ ਦਿਖਾਈ ਦੇ ਰਹੇ ਹੈਗੇ ਆ।
ਹੂੰ
ਉਹ ਖੁੱਲ੍ਹ ਕੇ ਇਸ ਬਾਰੇ ਗੱਲ ਨਹੀਂ ਕਰ ਰਹੇ।
ਹੂੰ
ਜਿਹੜਾ ਪ੍ਰੈਸ਼ਰ ਉਹਨਾਂ ਤੇ ਪਾਇਆ ਜਾ ਰਿਹਾ ਜਾਂ ਜਾਪਦਾ ਹੈਗਾ ਜਾਂ ਜੋ ਸਪੈਕੂਲੇਸ਼ਨਸ ਕੀਤੀਆਂ ਜਾ ਰਹੀਆਂ ਹੈਗੀਆਂ ਨੇ, ਉਹਦੇ ਬਾਰੇ ਕੋਈ ਵੀ ਚਰਚਾ ਜਿਹੜੀ ਆ ਪਬਲਿਕ ਵਿੱਚ ਨਹੀਂ ਕਰ ਰਿਹਾ ਲੀਡਰ, ਜਿਹੜੀ ਆਪ ਦੀ ਲੀਡਰਸ਼ਿਪ ਹੈਗੀ ਆ।
ਹੂੰ ਹੂੰ
ਨਾ ਹੀ ਪੰਜਾਬ ਦਾ ਕੋਈ ਮਿਨਿਸਟਰ ਬੋਲ ਰਿਹਾ ਹੈਗਾ ਤੇ ਨਾ ਹੀ ਮਿਨਿਸਟਰ ਜਿਹੜੇ ਸੀਗੇ ਜਾਂ ਉਹਨਾਂ ਦੇ ਮੈਂਬਰ ਪਾਰਲੀਮੈਂਟ ਹੈਗੇ ਇੱਥੋਂ ਲੋਕ ਸਭਾ ਦੇ, ਉਹਨਾਂ ਨੇ ਵੀ ਬਹੁਤਾ ਕੋਈ ਇਲੈਕਸ਼ਨੇਰਿੰਗ ਦੇ ਵਿੱਚ ਕੋਈ ਉਹਨਾਂ ਦੇ ਚਿਹਰੇ ਸਾਹਮਣੇ ਨਹੀਂ ਕੀਤੇ ਗਏ। ਸਿਰਫ ਤੇ ਸਿਰਫ delhi ਦੀ ਜਿਹੜੀ ਟੀਮ ਸੀਗੀ ਲੈਡ ਬਾਈ ਮਨੀਸ਼ ਸਿਸੋਦੀਆ, ਉਹਨਾਂ ਨੂੰ ਹੀ ਸਾਹਮਣੇ ਕੀਤਾ ਗਿਆ ਸੀ। ਤੇ ਈਵਨ ਪਿਛਲੇ ਦਿਨਾਂ ਤੱਕ ਇਹ ਚਰਚਾ ਸੀਗਾ, ਜਿੱਥੇ ਵੀ ਕੋਈ ਚਰਚਾ ਹੁੰਦੀ ਸੀ ਵੀ ਲੋਕਾਂ ਨੇ ਜਿਹੜੀ delhi ਦੀ ਲੀਡਰਸ਼ਿਪ ਆ ਉਹਦੇ ਖਿਲਾਫ ਭੁਗਤਣਾ ਹੈਗਾ, ਤਾਂ ਹੀ ਇਹਨਾਂ ਨੇ ਪਿਛਲੇ ਦਿਨਾਂ ਵਿੱਚ ਅਰਵਿੰਦ kejriwal ਨੂੰ ਪੋਲ ਸੀਨ ਵਿੱਚੋਂ ਬਾਹਰ ਕੱਢ ਲਿਆ ਸੀਗਾ ਤੇ ਨਾਲੇ ਸੀਐਮ bhagwant mann ਵੀ ਪਿੱਛੇ ਹਟ ਗਏ ਸੀਗੇ ਪਿਛਲੇ ਦਿਨਾਂ ਦੇ ਵਿੱਚ, ਜਾਂ ਤਾਂ ਉਹ ਬਿਮਾਰ ਹੋ ਗਏ ਜਾਂ ਜੋ ਕੁਛ ਵੀ ਹੈਗਾ।
ਹੂੰ ਹੂੰ
ਪਰ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਜਲੰਧਰ ਵੈਸਟ ਦੇ ਵਿੱਚ ਕੰਪੇਨਿੰਗ ਕੀਤੀ ਸੀ ਫੋਰ ਫਰੰਟ ਤੇ ਜਾ ਕੇ, ਉਸ ਤਰ੍ਹਾਂ ਦੀ ਕੰਪੇਨਿੰਗ ਉਹਨਾਂ ਦੀ ਐਸ ਸੀਟ ਲਈ ਮਿਸਿੰਗ ਸੀਗੀ।
ਹੂੰ
ਕਿਤੇ ਵੀ ਉਹਨਾਂ ਦੀ ਕੋਈ ਪ੍ਰਭਾਵਸ਼ਾਲੀ ਤਕਰੀਰ ਬਾਹਰ ਨਹੀਂ ਆਈ। ਠੀਕ ਹੈ, ਇਹਨਾਂ ਨੇ ਰੋਡ ਸ਼ੋਜ਼ ਵਗੈਰਾ ਕੀਤੇ ਹੈਗੇ ਆ, ਪਰ ਉਹ ਸੱਤਾਧਾਰੀ ਪਾਰਟੀ ਦਾ ਐਡਵਾਂਟੇਜ ਹੈਗਾ ਜਿਹੜਾ ਇਹਨਾਂ ਦੇ ਹੱਕ ਵਿੱਚ ਭੁਗਤਿਆ ਹੈਗਾ ਕਿ ਲੋਕਾਂ ਨੂੰ ਇਹ ਵਪਾਰੀਆਂ ਦਾ ਕਿਉਂਕਿ ਹਲਕਾ ਹੈਗਾ, ਸੋ ਇੱਥੇ ਬਹੁਤ ਹੀ ਇਹ ਵੀ ਇਹਨਾਂ ਵੱਲੋਂ ਪ੍ਰਚਲਿਤ ਕੀਤਾ ਗਿਆ ਸੀਗਾ ਕਿ ਤੁਸੀਂ ਸਾਨੂੰ ਵੋਟ ਪਾਓਗੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ, ਤਾਂ ਤੁਹਾਡੇ ਕੰਮ ਜਿਹੜੇ ਹੈਗੇ ਉਹ ਸਮੂਥਲੀ ਚੱਲਣਗੇ।
ਹੂੰ ਹੂੰ ਹੂੰ
ਜੇ ਨਾ ਸਾਡਾ ਕੈਂਡੀਡੇਟ ਚੁਣਿਆ ਤਾਂ ਫਿਰ ਉਹਨਾਂ ਕੈਂਡੀਡੇਟਸ ਜੋ ਚੁਣਨਗੇ ਜਿਹੜਾ ਆਪੋਜੀਸ਼ਨ ਦਾ ਹੋਊਗਾ, ਉਹਨਾਂ ਦੇ ਕੰਮ ਬਿਲਕੁਲ ਵੀ ਨਹੀਂ ਇੱਥੇ ਕੀਤੇ ਜਾਣਗੇ।
ਹੂੰ ਹੂੰ ਹੂੰ
ਮਤਲਬ ਸਿੱਧੀ ਧਮਕੀ ਸੀਗੀ, ਪਰ ਉਹਨੂੰ ਵੀ ਵੋਟਰਾਂ ਨੇ ਨਜ਼ਰ ਅੰਦਾਜ਼ ਕਰਤਾ।
ਹੂੰ ਹੂੰ
ਠੀਕ ਆ, ਇਹਨਾਂ ਦਾ ਜਿਵੇਂ ਇਹਨਾਂ ਦੇ ਆਸੇ ਸੀਗੇ ਵੀਹ ਪੱਚੀ ਹਜ਼ਾਰ ਦੇ ਫਰਕ ਨਾਲ ਜਿੱਤਣ ਦੇ, ਉਸ ਚੀਜ਼ ਨੂੰ ਇਹਨਾਂ ਦੀ ਸੱਟ ਵੱਜੀ ਹੈਗੀ ਆ।
ਹੂੰ ਚਲੋ ਉਮੀਦ ਕਰਦੇ ਹਾਂ ਕਿ ਲੁਧਿਆਣਾ ਪੱਛਮੀ ਦੇ ਲੋਕਾਂ ਦੇ ਸਾਰੇ ਮਸਲੇ ਹੱਲ ਹੋਣਗੇ, ਲੁਧਿਆਣਾ ਪੱਛਮੀ ਦੀ ਨੁਹਾਰ ਬਦਲੇਗੀ, ਜਿੰਨੇ ਵੀ ਮੁੱਦੇ ਨੇ ਸਾਲ ਡੇਢ ਜਿੰਨਾ ਕੁ ਸਰਕਾਰ ਕੋਲ ਹੈਗਾ, ਫਿਰ ਉਸ ਤੋਂ ਬਾਅਦ ਸਾਲ ਡੇਢ ਬਾਅਦ ਜਦੋਂ ਇਲੈਕਸ਼ਨ ਹੋਣਗੀਆਂ ਫਿਰ ਜਵਾਬਦੇਹੀ ਤੈਅ ਹੋਏਗੀ ਨਾ ਕਿ ਸੰਜੀਵ ਅਰੋੜਾ ਨੇ ਆ ਕੇ ਕੀ ਕੁਝ ਕੀਤਾ, ਕਿਹੜੇ ਮੁੱਦੇ ਰਹਿ ਗਏ ਜਾਂ ਸਿਰਫ ਗਲੀਆਂ ਨਾਲੀਆਂ ਤੱਕ ਸੀਮਤ ਰਹੇ ਜਾਂ ਉਸ ਤੋਂ ਉੱਪਰ ਦੀ ਗੱਲ ਕੋਈ ਕੀਤੀ ਗਈ ਆ। ਅਸੀਂ ਦੂਜੇ ਨੰਬਰ ਤੇ ਕਿਉਂਕਿ ਕਾਂਗਰਸ ਆ, ਭਾਰਤ ਭੂਸ਼ਣ ਆਸ਼ੂ ਬਾਰੇ ਇਹ ਗੱਲ ਚੱਲਦੀ ਰਹੀ ਕਿ ਹੰਕਾਰ ਬਨਾਮ ਜਾਂ ਜਿਸ ਵੀ ਢੰਗ ਨਾਲ ਸੰਜੀਵ ਅਰੋੜਾ ਉਹਨਾਂ ਨੂੰ ਵੋਟ ਪਾਓ, ਜਾਂ ਉਹਨਾਂ ਦੀ ਇੱਕ ਛਵੀ, ਉਹਨਾਂ ਦਾ ਇੱਕ ਅਕਸ ਜਿਹੜਾ ਉਹ ਵੀ ਨਾਲੋਂ ਨਾਲ ਤੁਰਦਾ ਰਿਹਾ ਕਿ ਜੀ ਚੁਰਾਸੀ ਵੇਲੇ ਇਹਨਾਂ ਨੇ ਲੱਡੂ ਵੰਡੇ ਸੀ ਜਾਂ ਬਹੁਤ ਕੁਝ ਇਹੋ ਜਿਹਾ। ਪਾਰਟੀ ਦੇ ਹੋਰ ਵੀ ਹੁਣ ਦੇ ਰੌਲੇ ਜਿਹੜੇ ਮੌਜੂਦਾ ਚੱਲਦੇ ਨੇ, ਰਾਜਾ ਵੜਿੰਗ ਹੋਰਾਂ ਦਾ ਧੜਾ ਹੋ ਗਿਆ ਜਾਂ ਭਾਰਤ ਭੂਸ਼ਣ ਆਸ਼ੂ ਦਾ ਸ਼ਰੇਆਮ ਉਹ ਸਿੱਧਾ ਨਜ਼ਰ ਆਇਆ। ਵਾਰ-ਵਾਰ ਇਹ ਵੀ ਚਰਚਾ ਚੱਲਦੀ ਰਹੀ ਕਿ ਜੇ ਭਾਰਤ ਭੂਸ਼ਣ ਆਸ਼ੂ ਦਾ ਧੜਾ ਜਿਵੇਂ ਰਾਣਾ ਗੁਰਜੀਤ ਦੇ ਨਾਲ ਨੇ, ਇਹ ਸਾਰੇ ਨੇ, ਜੇ ਇਹਨਾਂ ਦੀ ਹਾਰ ਹੁੰਦੀ ਹੈ ਉਹ ਵੀ ਇਹਨਾਂ ਕਰਕੇ ਕਿ ਪ੍ਰਧਾਨ ਨੇ ਉਸ ਤਰੀਕੇ ਨਾਲ ਜ਼ੋਰ ਨਹੀਂ ਲਾਇਆ ਜਾਂ ਸਿਮਰਜੀਤ ਬੈਂਸ ਉਸ ਤਰੀਕੇ ਨਾਲ ਜ਼ੋਰ ਲਾਉਂਦੇ ਨਹੀਂ ਨਜ਼ਰ ਆਏ, ਤਾਂ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਇਹ ਮਤਲਬ ਕਿ ਧੜਾ ਜਿਹੜਾ ਉਹ ਪਾਰਟੀ ਦੇ ਅੰਦਰ ਵੱਡੀ ਬਗਾਵਤ ਵੀ ਖੜੀ ਕਰ ਸਕਦਾ, ਉਹ bjp ਵੱਲ ਵੀ ਪਲਟੀ ਮਾਰ ਸਕਦਾ, ਚਰਚਾਵਾਂ ਚੱਲਦੀਆਂ ਰਹੀਆਂ। ਹੁਣ ਭਾਰਤ ਭੂਸ਼ਣ ਆਸ਼ੂ ਵੈਸੇ ਤਾਂ ਵੋਟਾਂ ਬਹੁਤ ਖਿੱਚ ਕੇ ਤਕਰੀਬਨ ਜੇ ਦੂਜੇ ਨੰਬਰ ਤੇ ਬੰਦਾ ਰਹਿੰਦਾ ਵੀਹ ਬਾਈ ਹਜ਼ਾਰ, ਵੀਹ ਇੱਕੀ ਹਜ਼ਾਰ ਦੇ ਕਰੀਬ ਜਿਹੜੀ ਹੈ ਉਹਨਾਂ ਨੂੰ ਵੀਹ ਹਜ਼ਾਰ ਚਾਰ ਸੌ ਫਿਲਹਾਲ ਨਜ਼ਰ ਆ ਰਹੀ ਹੈ, ਵੀਹ ਇੱਕੀ ਹਜ਼ਾਰ ਦੇ ਕਰੀਬ ਵੋਟ ਪੈਂਦੀ ਹੈ, ਵੀ ਬਹੁਤ ਹੁੰਦੀ ਹੈ ਤੁਸੀਂ ਦੂਜੇ ਨੰਬਰ ਤੇ ਜਦੋਂ ਆਉਂਦੇ ਹੋ। ਤਾਂ ਭਾਰਤ ਭੂਸ਼ਣ ਆਸ਼ੂ ਦੀ ਇਹ ਮਤਲਬ ਕਿ ਹਾਰ ਜਿਹੜੀ ਹੈ ਉਹ ਕਾਂਗਰਸ ਲਈ ਕਿਸ ਤਰੀਕੇ ਨਾਲ ਖਤਰੇ ਦੀ ਘੰਟੀ ਹੈ?
ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਮਤਲਬ ਹਾਰ ਹੋਈ ਹੈਗੀ ਆ ਨਾ, ਇਹ ਵਿੱਚ ਇਹ ਰਵੱਈਏ ਦਾ ਵੀ ਲਾਸਟ ਡੇਜ਼ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਜ਼ਿਕਰ ਹੋਇਆ ਹੈਗਾ ਵੀ ਇਹਦਾ ਜਿਹੜਾ ਬੋਲ ਚਾਲ ਹੈਗਾ ਉਹ ਉਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਪਬਲਿਕ ਡਿਸਕੋਰਸ ਵਿੱਚ ਹੋਣਾ ਚਾਹੀਦਾ ਹੈਗਾ ਉਹਦੇ ਨਾਲ ਇਹ ਮੈਚ ਨਹੀਂ ਕਰਦਾ ਹੈਗਾ, ਕਿਉਂਕਿ ਐਸ ਕੰਪੇਨਿੰਗ ਵਿੱਚ ਵੀ ਇਹਨਾਂ ਤੋਂ ਇੱਕ ਦੋ ਇੱਦਾਂ ਦੇ ਇੰਸੀਡੈਂਟ ਹੋਏ ਹੈਗੇ ਆ ਜਿਹਦੇ ਨਾਲ ਇਹਨਾਂ ਦਾ ਜਿਹੜਾ ਰਵੱਈਆ ਹੈਗਾ ਉਹਦਾ ਰੂਪ ਸਾਹਮਣੇ ਆਇਆ ਹੈਗਾ।
ਹੂੰ ਹੂੰ ਹੂੰ
ਉਸ ਚੀਜ਼ ਨੇ ਇਹਨਾਂ ਨੂੰ ਕਾਫੀ ਨੁਕਸਾਨ ਕੀਤਾ ਹੈਗਾ। ਪਰ ਸਭ ਨਾਲੋਂ ਵੱਡਾ, ਜਿਵੇਂ ਆਪਾਂ ਪਹਿਲੇ ਜ਼ਿਕਰ ਕੀਤਾ ਹੈਗਾ, ਕਾਰਨ ਬਣਿਆ ਹੈਗਾ ਇਹਨਾਂ ਦੀ ਜਿਹੜੀ ਸਿੱਧੀ ਰਿਫਟ ਸੀਗੀ ਰਾਜਾ ਵੜਿੰਗ ਦੇ ਨਾਲ, ਉਹ ਇਹਨਾਂ ਦੇ ਖਿਲਾਫ ਭੁਗਤੀ ਹੈਗੀ ਆ ਚੀਜ਼। ਨਹੀਂ ਜਿੰਨਾ ਫਰਕ ਤੇ ਹਾਰੇ ਹੈਗੇ ਆ ਜਾਂ ਹਾਰ ਹੋਣ ਜਾ ਰਹੀ ਹੈਗੀ ਆ, ਇਹ ਫਰਕ ਕੱਢਿਆ ਜਾ ਸਕਦਾ ਸੀਗਾ ਕਾਂਗਰਸ ਲਈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਇੱਕ ਹੰਢਿਆ ਵਰਤਿਆ ਪੋਲੀਟੀਸ਼ੀਅਨ ਹੈਗਾ ਜੋ ਕਿ ਇਸ ਹਲਕੇ ਵਿੱਚ ਲੰਮੇ ਚਿਰ ਤੋਂ ਵਿਚਰ ਰਹੇ ਹੈਗੇ ਆ, ਤੇ ਇਹ ਸੀਟ ਜਿਹੜੀ ਹੈਗੀ ਆ ਇਹ ਟ੍ਰੈਡੀਸ਼ਨਲੀ ਕਾਂਗਰਸ ਦੀ ਸੀਟ ਹੀ ਮੰਨੀ ਜਾ ਰਹੀ ਹੈਗੀ ਆ, ਕਿਉਂਕਿ ਜਦ ਦੀ ਇਹ ਸੀਟ ਹੋਂਦ ਚ ਆਈ ਹੈਗੀ ਆ ਉਦੋਂ ਤੋਂ ਬਹੁਤੀ ਵਾਰ ਇੱਥੋਂ ਕਾਂਗਰਸ ਹੀ ਜਿੱਤੀ ਆ। ਅਕਾਲੀ ਦਲ ਇੱਕ ਦੋ ਵਾਰੀ ਜਿੱਤਿਆ ਹੈਗਾ, ਪਰ ਬਹੁਤੀ ਵਾਰ ਇੱਥੋਂ ਸੀਟ ਜਿਹੜੀ ਸੀਗੀ ਇਹ ਮਤਲਬ ਕਿ ਕਾਂਗਰਸ ਹੀ ਜਿੱਤਦੀ ਰਹੀ ਹੈਗੀ ਆ। ਸਿਰਫ ਇਹ ਲੰਮੇ ਚਿਰ ਬਾਅਦ ਗੋਗੀ ਨੇ ਆ ਕੇ, ਜਿਹੜੇ ਪਿਛਲੇ ਇੱਥੋਂ ਆਪ ਦੇ ਐਮ ਐਲ ਏ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਹੈ, ਉਹਨਾਂ ਨੇ ਹੀ ਇੱਥੇ ਬੜੀ ਸਖਤ ਮੁਕਾਬਲੇ ਤੋਂ ਬਾਅਦ ਇਹ ਵੋਟ ਕੱਢ ਸੀਟ ਕੱਢੀ ਸੀਗੀ। ਪਰ ਕਾਂਗਰਸ ਨੇ ਕਿਉਂਕਿ ਕੁਛ ਇਸ ਤਰ੍ਹਾਂ ਦੇ ਬੰਦੇ ਉਹਨਾਂ ਨੇ ਆਪਣੀ ਪਾਰਟੀ ਵਿੱਚ ਸ਼ਾਮਲ ਕੀਤੇ ਜਿਨ੍ਹਾਂ ਬਾਰੇ ਵਿਵਾਦ ਸੀਗਾ ਦੋਨੋਂ ਪਾਸਿਆਂ ਵੱਲੋਂ ਵੀ, ਰਾਜਾ ਵੜਿੰਗ ਵੱਲੋਂ ਵੀ ਤੇ ਭਾਰਤ ਭੂਸ਼ਣ ਆਸ਼ੂ ਦੇ ਗਰੁੱਪ ਵੱਲੋਂ ਵੀ, ਉਸ ਨਾਲ ਇਹਨਾਂ ਦੀ ਜਿਹੜੀ ਰਿਫਟ ਸੀਗੀ ਉਹ ਪਬਲਿਕ ਵਿੱਚ ਆ ਗਈ ਸੀਗੀ, ਤੇ ਉਹਦੇ ਤੇ ਇੱਕ ਦੂਜੇ ਤੇ ਇਹਨਾਂ ਨੇ ਕੁਐਸਚਨ ਵੀ ਕੀਤੇ ਆ ਪਬਲਿਕ 'ਚ। ਜਿਸ ਤਰ੍ਹਾਂ ਕਿ ਇਹਨਾਂ ਦੀ ਭਾਰਤ ਭੂਸ਼ਣ ਆਸ਼ੂ ਦੀ ਕੰਪੇਨ ਲੀਡ ਕੀਤੀ ਸੀਗੀ ਰਾਣਾ ਗੁਰਜੀਤ ਸਿੰਘ ਨੇ, ਪ੍ਰਗਟ ਸਿੰਘ ਨੇ ਤੇ ਚਰਨਜੀਤ ਸਿੰਘ ਚੰਨੀ ਨੇ, ਪਰ ਇਹਦਾ ਮਤਲਬ ਆ ਵੀ ਉਹਨਾਂ ਵੱਲੋਂ ਵੀ ਜਿਹੜਾ ਜ਼ੋਰ ਲਾਇਆ ਸੀਗਾ ਉਹ ਕੰਮ ਨਹੀਂ ਆ ਸਕਿਆ ਹੈਗਾ। ਇਹਦੇ ਨਾਲੋਂ ਜੇ ਇਹ ਲੋਕਲ ਚਿਹਰੇ ਆਪਣੇ ਜਿਹੜੇ ਇਹਦੇ ਲੋਕਲ ਐਮ ਐਲ ਏ ਰਹਿ ਚੁੱਕੇ ਨੇ ਕਾਂਗਰਸ ਦੇ, ਉਹਨਾਂ ਦੀ ਸਪੋਰਟ ਨੂੰ ਭਾਰਤ ਭੂਸ਼ਣ ਆਸ਼ੂ ਜ਼ਿਆਦਾ ਤਵੱਜੋ ਦਿੰਦੇ ਤਾਂ ਇਹਨਾਂ ਨੂੰ ਇਹ ਹਾਰ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ, ਕਿਉਂਕਿ ਇਸ ਨਾਲ ਇਹਨਾਂ ਦੀ ਕੰਪੇਨਿੰਗ ਤੇ ਵੀ ਇਫੈਕਟ ਪਿਆ ਹੈ। ਇੱਕ ਵੀ ਇਹਨਾਂ ਨੇ ਆਪਣੀ ਚੋਣ ਰੈਲੀ ਜਿਹੜੀ ਹੈਗੀ ਉਹ ਰਾਜਾ ਵੜਿੰਗ ਦੇ ਨਾਲ ਇਕੱਠਿਆਂ ਨਹੀਂ ਕੀਤੀ ਹੈਗੀ। ਉਹ ਜਿਹੜੀ ਰਿਫਟ ਸੀਗੀ ਤੇ ਉਹਦੇ ਕਰਕੇ ਜਿਹੜੀ ਚਰਚਾ ਸੀਗੀ ਉਹ ਅਲਟੀਮੇਟਲੀ ਇਹਨਾਂ ਨੂੰ ਮਤਲਬ ਕਿ ਹਾਰ ਦਾ ਇਹਨਾਂ ਦਾ ਮੁੱਖ ਕਾਰਨ ਬਣੀ ਹੈਗੀ ਆ। ਹੋਰ ਵੀ ਜਿਹੜੇ ਕਾਰਨ ਹੈਗੇ ਆ ਕਿ ਆਸ਼ੂ ਤੇ ਜੋ ਕਰਪਸ਼ਨ ਦੇ ਚਾਰਜਿਸ ਲੱਗੇ ਹੈਗੇ ਆ, ਉਹ ਵੀ ਇੱਕ ਵਿਸ਼ਾ ਸੀਗਾ ਜਿਹਦੇ ਬਾਰੇ ਲੰਮਾ ਚਿਰ ਚਰਚਾ ਹੁੰਦੀ ਰਹੀ ਹੈ। ਭਾਵੇਂ ਕਿ ਇਹਨਾਂ ਨੂੰ ਹਾਈ ਕੋਰਟ ਚੋਂ ਕਲੀਨ ਚਿੱਟ ਮਿਲ ਗਈ ਹੋਈ ਹੈਗੀ ਆ, ਪਰ ਉਸ ਦੇ ਬਾਵਜੂਦ ਜਦੋਂ ਕੰਪੇਨਿੰਗ ਚੱਲ ਰਹੀ ਸੀਗੀ ਇਹਨਾਂ ਨੂੰ ਵਿਜੀਲੈਂਸ ਵੱਲੋਂ ਇੱਕ ਨੋਟਿਸ ਆਇਆ ਸੀਗਾ ਜਿਹਦੇ ਕਰਕੇ ਉਹਦੇ ਵਿਵਾਦ ਵਧਿਆ, ਤੇ ਉਸ ਵਿਵਾਦ ਕਾਰਨ ਈਵਨ ਕਿ ਜਿਹੜਾ ਐਸ ਐਸ ਪੀ ਲੁਧਿਆਣੇ ਦੇ ਵਿਜੀਲੈਂਸ ਦੇ ਐਸ ਐਸ ਪੀ ਸੀਗੇ ਉਹਨਾਂ ਨੂੰ ਸਰਕਾਰ ਨੂੰ ਸਸਪੈਂਡ ਵੀ ਕਰਨਾ ਪਿਆ ਇਸ ਇਸ਼ੂ ਦੇ ਉੱਤੇ, ਤੇ ਇਹਨਾਂ ਨੇ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਅਗਾਊਂ ਜ਼ਮਾਨਤ ਲੈ ਲਈ ਸੀਗੀ ਉਸ ਉਸ ਸੰਮਣ ਦੇ ਖਿਲਾਫ। ਸੋ ਇਸ ਕਰਕੇ ਇਹਨਾਂ ਤੇ ਜਿਹੜਾ ਇਹ ਦਾਗ ਹੈਗਾ ਕਰਪਸ਼ਨ ਦਾ ਉਹ ਇਹਨਾਂ ਨੂੰ ਫੋਲੋ ਕਰਦਾ ਰਿਹਾ ਹੈਗਾ, ਜਿਹੜਾ ਕਿ ਅਲਟੀਮੇਟਲੀ ਇਹਨਾਂ ਦੀ ਜਿਹੜੀ ਆਹ ਸੈਕੰਡ ਪੋਜੀਸ਼ਨ ਤੇ ਆਉਣਾ ਹੈਗਾ ਉਹਦੇ ਉਹਦਾ ਕਾਰਨ ਬਣੀ ਹੈਗੀ ਆ।
ਹੁਣ ਘੜੀ ਤਾਂ ਇਹੀ ਕਹਿ ਸਕਦੇ ਹਾਂ ਕਿ ਕਾਂਗਰਸ ਦਾ ਇਹ ਕਲੇਸ਼ ਜਿਹੜਾ ਉਹ ਸ਼ਾਇਦ ਰੁਕਣ ਦਾ ਨਾਮ ਨਾ ਲਵੇ। ਰਾਜਾ ਵੜਿੰਗ ਸ਼ਾਇਦ ਨੈਤਿਕ ਤੌਰ ਤੇ ਕੋਈ ਆਪਣੇ ਅਸਤੀਫੇ ਦੀ ਗੱਲ ਤੋਰ ਦੇਣ, ਜਾਂ ਜਿਹੜਾ ਇਹ ਧੜਾ ਸੀਗਾ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਹੋ ਗਏ ਹੋ ਗਏ ਜਾਂ ਉਧਰ ਚਰਨਜੀਤ ਚੰਨੀ ਤੇ ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ, ਇਹ ਅਗਲੇ ਸਮੇਂ ਦੇ ਵਿੱਚ ਆਪਣੀ ਸਿਆਸਤ ਕੀ ਪੰਜਾਬ ਪੱਧਰ ਦੇ ਉੱਤੇ ਕਾਂਗਰਸ ਦੀ ਸਿਆਸਤ ਨੂੰ ਮਤਲਬ ਕਿ ਅੱਗੇ ਵਧਾ ਕੇ ਲੜਨਗੇ, ਜਾਂ ਫਿਰ ਇਹ ਕੁਝ ਵੱਖਰਾ ਜਿਹੜਾ ਕਾਂਗਰਸ ਦੇ ਵਿੱਚ ਬਦਲਾਅ ਦੀ ਗੱਲ ਕਹਿ ਲਓ ਜਾਂ ਉਸ ਤਰੀਕੇ ਨਾਲ ਚੱਲਣਗੇ, ਜਾਂ ਉੱਪਰ rahul gandhi ਬੈਠੇ ਨੂੰ ਉਹ ਵੀ ਵਾਚ ਰਹੇ ਹੋਣੇ ਕਿ ਇਸ ਸੀਟ ਦੇ ਉੱਤੇ ਕਿੱਦਾਂ ਦੀ ਪੋਜੀਸ਼ਨ ਰਹੀ ਜਾਂ ਅਸੀਂ ਜਿਹੜਾ ਉਹ ਆਪਣੀ ਸੀਟ ਕਿਉਂ ਗਵਾਈ ਜਾਂ ਕੀ ਆਧਾਰ ਰਹੇ। ਇਕੱਲਾ ਇਹ ਨਹੀਂ ਕਿ ਜ਼ਿਮਨੀ ਚੋਣ ਸੀ ਤਾਂ ਉਹ ਸੱਤਾਧਾਰੀਆਂ ਦੇ ਹੱਕ 'ਚ ਭੁਗਤ ਗਈ, ਹੋਰ ਵੀ ਬਹੁਤ ਸਾਰੇ ਫੈਕਟਰ ਹੁੰਦੇ ਨੇ ਜਿਹਦੇ ਵਿੱਚ ਜੇ ਸੱਤਾਧਾਰੀਆਂ, ਜੇ ਉਦੋਂ bhagwant mann ਸਾਹਿਬ ਜੇ ਮੁੱਖ ਮੰਤਰੀ ਬਣ ਗਏ ਤੇ ਸਿਮਰਨਜੀਤ ਸਿੰਘ ਮਾਨ ਵੀ ਜਿੱਤ ਗਏ ਸੰਗਰੂਰ ਵਾਲੀ ਜਿਹੜੀ ਉਪਚੋਣ ਆਈ ਸੀਗੀ ਲੋਕ ਸਭਾ ਦੀ, ਤੇ ਬਹੁਤ ਸਾਰੇ ਫੈਕਟਰ ਹੁੰਦੇ ਨੇ।
ਇਹਦਾ
ਜਸ਼ਨ ਮਨਾਏ ਜਾ ਰਹੇ ਨੇ aam aadmi party ਦੇ ਵਿੱਚ।
ਨਹੀਂ, ਇਹ ਇਹ ਜਿਹੜੀ ਸੀਟ ਆ ਨਾ, ਇਹ ਜਿਹੜੀ ਸੀਟ ਹੈ ਕਾਂਗਰਸ ਕੱਢ ਸਕਦੀ ਸੀਗੀ, ਜਿਹੜੀ ਕਿ ਇਹਨਾਂ ਨੇ ਆਪਣੀ ਜਿੱਤੀ ਬਾਜੀ ਹਾਰੀ ਹੈਗੀ ਆ ਇਹਨਾਂ ਦੇ ਆਪਣੇ ਕਾਰਨਾਂ ਕਰਕੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਸਿੱਧੇ ਤੌਰ ਤੇ ਆਪ ਦਿੱਲੀ ਤੋਂ ਟਿਕਟ ਲੈ ਕੇ ਆਇਆ ਸੀਗਾ, ਕਿਉਂਕਿ ਇਹਨਾਂ ਨੂੰ ਟਿਕਟ ਦੇਣ ਦੇ ਹੱਕ ਵਿੱਚ ਵੀ ਨਹੀਂ ਸੀਗਾ ਜਿਹੜਾ ਪ੍ਰਦੇਸ਼ ਦਾ ਪ੍ਰਧਾਨ ਆ ਰਾਜਾ ਵੜਿੰਗ।
ਹਾਂਜੀ। ਹੂੰ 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 ਹੂੰ
ਸੋ ਇਸ ਕਰਕੇ ਵੀ ਇਹਨਾਂ ਦੀ ਸ਼ੁਰੂ ਤੋਂ ਹੀ ਜਦੋਂ ਰਾਜਾ ਵੜਿੰਗ ਈਵਨ ਭਾਰਤ ਭੂਸ਼ਣ ਆਸ਼ੂ ਦੇ ਘਰੇ ਗਿਆ ਹੈਗਾ, ਤਾਂ ਭਾਰਤ ਭੂਸ਼ਣ ਆਸ਼ੂ ਨੇ ਉੱਥੇ ਉਹਨਾਂ ਨੂੰ ਮਿਲਣਾ ਵੀ ਠੀਕ ਨਹੀਂ ਸਮਝਿਆ ਸੀਗਾ।
ਹੂੰ ਹੂੰ
ਇਹਦੇ ਨਾਲ ਵੀ ਕਾਫੀ ਚਰਚਾ ਰਹੀ ਸੀਗੀ।
ਹੂੰ
ਤੇ ਦੂਸਰਾ, ਇਹਨਾਂ ਨੇ ਜਿਸ ਤਰ੍ਹਾਂ ਆਪਣੇ ਆਪ ਨੂੰ ਇੱਕ ਇੰਡੀਪੈਂਡੈਂਟ ਚਿਹਰਾ, ਇੱਕ ਇੰਡੀਪੈਂਡੈਂਟ ਗਰੁੱਪ ਵਾਂਗੂ ਵਿਚਰੇ ਹੈਗੇ ਪਾਰਟੀ ਤੋਂ ਬਾਗੀ ਹੋ ਕੇ, ਉਹਦੇ ਨਾਲ ਵੀ ਇਹਨਾਂ ਦੀ ਕੰਪੇਨਿੰਗ ਤੇ ਅਸਰ ਪਿਆ ਹੈਗਾ।
ਹੂੰ ਹੂੰ
ਸੋ ਇਹਨਾਂ ਦੀ ਜੇ ਆਪਸੀ ਨਹੀਂ ਤਾਂ ਇਹਨਾਂ ਦੇ ਜਿਹੜੇ ਦੋ ਹਜ਼ਾਰ ਸਤਾਈ ਦੇ ਪ੍ਰੋਸਪੈਕਟ ਸੀਗੇ, ਜਿਸ ਤਰ੍ਹਾਂ ਕਾਂਗਰਸ ਸੋਚ ਰਹੀ ਹੈ ਕਿ ਅਗਲੀ ਸਰਕਾਰ ਸਾਡੀ ਹੋਊਗੀ, ਉਹਦੇ ਤੇ ਵੀ ਸੱਟ ਵੱਜੀ ਹੈਗੀ ਆ।
ਹੂੰ
ਇਸੇ ਤਰ੍ਹਾਂ ਜਿਹੜੀ ਰਾਜਾ ਵੜਿੰਗ ਦੀ ਲੀਡਰਸ਼ਿਪ ਹੈਗੀ ਆ, ਉਹਦੇ ਤੇ ਵੀ ਕੁਐਸਚਨ ਖੜੇ ਹੋ ਗਏ ਆ, ਕਿਉਂਕਿ ਜੇ ਜਿੱਤ ਹੁੰਦੀ ਤਾਂ ਉਹ ਰਾਜਾ ਵੜਿੰਗ ਦੀ ਹੋਣੀ ਸੀ, ਕਿਉਂਕਿ ਹੁਣ ਹਾਰ ਹੋਈ ਹੈਗੀ ਆ ਤੇ ਉਹ ਕੋਸ਼ਿਸ਼ ਕਰਨਗੇ ਕਿ ਹਾਰ ਦਾ ਸਿਰਫ ਤੇ ਕਾਰਨ ਭਾਰਤ ਭੂਸ਼ਣ ਆਸ਼ੂ ਖੁਦ ਜ਼ਿੰਮੇਵਾਰ ਹੈਗਾ।
ਹੂੰ ਹੂੰ
ਸੋ ਇਹਦੇ ਇਸ ਨਾਲ ਮਤਲਬ ਕਿ ਕਾਫੀ ਕਾਂਗਰਸ ਨੂੰ ਦੁਬਾਰਾ ਸੋਚਣਾ ਪਊਗਾ ਤੇ ਜਿਹੜੀ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਹੈਗੀ ਆ, ਉਹਨਾਂ ਨੂੰ ਵੀ ਸਟੇਟ ਲੀਡਰਸ਼ਿਪ ਦੇ ਵਿੱਚ ਤਬਦੀਲੀਆਂ ਕਰਨੀਆਂ ਪੈਣਗੀਆਂ ਜੇ ਇਹਨਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਰੂਪ ਵਿੱਚ ਪਲੇਅਰ ਬਣ ਕੇ ਸਾਹਮਣੇ ਆਉਣਾ ਹੈਗਾ।
ਹੂੰ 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 ਹੁਣ ਤੱਕ ਬਾਰਾਂ ਰਾਊਂਡ ਹੋ ਚੁੱਕੇ ਨੇ ਤੇ ਬਾਰ੍ਹਵੇਂ ਰਾਊਂਡ 'ਚ ਤਕਰੀਬਨ ਅੱਠ ਹਜ਼ਾਰ ਦੀ ਲੀਡ ਜਿਹੜੀ ਆ ਉਹ ਲੈ ਗਏ ਸੰਜੀਵ ਅਰੋੜਾ। ਉਨੱਤੀ ਹਜ਼ਾਰ ਤੋਂ ਉੱਤੇ ਉਹਨਾਂ ਨੂੰ ਵੋਟਾਂ ਪੈ ਗਈਆਂ ਤੇ ਇੱਕੀ ਹਜ਼ਾਰ ਦੋ ਸੌ ਨੱਬੇ ਦੇ ਕਰੀਬ ਭਾਰਤ ਭੂਸ਼ਣ ਆਸ਼ੂ ਨੇ, ਸਤਾਰਾਂ ਹਜ਼ਾਰ ਪਲੱਸ ਜਿਹੜੀ ਹੈ ਉਹ bjp ਹੈ ਤੇ ਅਕਾਲੀ ਦਲ ਜਿਹੜਾ ਬੜਾ ਸਹਿਜੇ ਸਹਿਜੇ ਜੇ ਉਹਨਾਂ ਨੂੰ ਵੋਟਾਂ ਜਿਵੇਂ ਐਂ ਲਾ ਲਓ ਕਿ ਬਹੁਤ ਸੋਚ ਸਮਝ ਕੇ ਲੋਕਾਂ ਨੇ ਵੋਟ ਪਾਈ ਹੋਵੇ, ਤਕਰੀਬਨ ਛਿਆਹਠ ਸੌ ਦੇ ਕਰੀਬ ਵੋਟ ਆ। bjp ਦੀ ਪੋਜੀਸ਼ਨ ਦੀ ਗੱਲ ਕਰਦੇ ਆ, ਤੁਸੀਂ ਚਾਹੋ ਤੇ ਨਾਲ ਅਕਾਲੀ ਦਲ ਨੂੰ ਵੀ ਆਪਾਂ ਕਲੈਪ ਕਰ ਸਕਦੇ ਆ ਕਿ ਜੇ ਇਹ ਰਲ ਕੇ ਲੜਦੇ ਸਤਾਰਾਂ ਇਹ ਤੇ ਛੇ ਉਹ, ਤਕਰੀਬਨ ਦੂਜੇ ਨੰਬਰ ਤੇ ਤਾਂ ਰਹਿੰਦੇ। ਤੇ ਜਿਸ ਤਰੀਕੇ ਦੇ ਹਾਲਾਤ ਰਹੇ, ਜਿਵੇਂ ਤੁਸੀਂ ਕਿਹਾ ਕਿ ਐਨ ਮੌਕੇ ਦੇ ਉੱਤੇ ਜਿਹੜੇ ਗੁਪਤਾ ਸਾਹਿਬ ਨੇ ਉਹਨਾਂ ਨੂੰ ਟਿਕਟ ਦਿੱਤੀ ਗਈ, ਪਰ ਫਿਰ ਵੀ ਇਹਦੇ ਬਾਵਜੂਦ ਵੀ ਬਹੁਤ ਅਸਰ ਰਿਹਾ। ਰਵਨੀਤ ਬਿੱਟੂ ਇੱਥੋਂ ਕੇਂਦਰੀ ਰਾਜ ਮੰਤਰੀ ਹਾਰ ਕੇ ਵੀ ਚਲੇ ਗਏ ਤੇ ਤਾਂ ਵੀ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਉਸ ਚੀਜ਼ ਦਾ ਕੀ ਪ੍ਰਭਾਵ ਰਿਹਾ? ਜਾਂ ਇਹ ਫਿਰ ਜਿਵੇਂ ਲਿਟਮਸ ਟੈਸਟ ਹੁੰਦਾ ਨਾ ਕਿ ਤੁਸੀਂ ਮਤਲਬ ਕਿ ਦੋ ਹਜ਼ਾਰ ਸਤਾਈ ਦੇ ਥੋੜਾ ਟ੍ਰੇਲਰ ਚੈੱਕ ਕਰਨਾ ਚਾਹੁੰਦੇ ਹੋ, ਲੋਕਾਂ ਦੀ ਨਬਜ਼ ਵੇਖਣਾ ਚਾਹੁੰਦੇ ਹੋ ਕਿ ਲੋਕ ਕੀ ਸੋਚਦੇ ਨੇ, ਕੀ ਇੱਥੇ ਸਿਰਫ ਵਪਾਰੀ ਵਰਗ ਜਾਂ ਹਿੰਦੂ ਵਰਗ ਦਾ ਮਤਲਬ ਕਿ ਜਿਹੜਾ ਉਹ ਪੱਤਾ ਖੇਡਿਆ ਗਿਆ, ਜਾਂ ਫਿਰ ਇੱਥੇ ਜਿਵੇਂ bjp ਬਨਾਮ ਅਕਾਲੀ ਦਲ ਉਹ ਜ਼ੋਰ ਜੇ ਬਰਾਬਰ ਹੋ ਕੇ ਲੱਗਦਾ ਤਾਂ ਸ਼ਾਇਦ ਇਹਨਾਂ ਨੂੰ ਕੋਈ ਫਾਇਦਾ ਮਿਲਦਾ, ਜਾਂ ਕਿਹੜਾ ਫੈਕਟਰ ਕੰਮ ਕੀਤਾ ਕਿ ਅਕਾਲੀ ਦਲ ਨਾਲੋਂ bjp ਇੱਥੇ ਜ਼ਿਆਦਾ ਵਧੀਆ ਢੰਗ ਨਾਲ ਕੰਮ ਕਰ ਰਹੀ ਹੈ?
ਇੱਥੇ ਜਿਹੜਾ ਵੋਟ ਬੈਂਕ ਹੈਗਾ ਨਾ, ਉਹ ਮੋਸਟਲੀ ਟ੍ਰੈਡੀਸ਼ਨਲੀ ਭਾਰਤੀ ਜਨਤਾ ਪਾਰਟੀ ਦਾ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਵੋਟ ਬੈਂਕ ਹੈਗਾ, ਕਿਉਂਕਿ ਜੇ ਆਪਾਂ ਵੀਹ ਸੌ ਬਾਈ ਦੀ ਗੱਲ ਕਰੀਏ ਤਾਂ ਉਦੋਂ ਵਿਕਰਮ ਸਿੰਘ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਕੀਲ ਨੇ ਉਹ ਕੈਂਡੀਡੇਟ ਸੀਗੇ ਤੇ ਉਹ ਅਠਾਈ ਹਜ਼ਾਰ ਪਲੱਸ ਵੋਟ ਲੈ ਗਏ ਸੀਗੇ।
ਹੂੰ ਹੂੰ
ਈਵਨ ਕਿ ਜਦੋਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਪਿਛਲੇ ਸਾਲ, ਉਦੋਂ ਜਿਹੜਾ ਰਵਨੀਤ ਬਿੱਟੂ ਸੀਗਾ ਉਹ ਇਸ ਹਲਕੇ ਵਿੱਚੋਂ ਪੰਤਾਲੀ ਹਜ਼ਾਰ ਵੋਟ ਲੈ ਕੇ ਗਿਆ ਸੀਗਾ ਤੇ ਆਪਣੇ ਜਿਹੜੇ ਨੇੜੇ ਉਹਨਾਂ ਦੇ ਸੀਗੇ ਕੰਟੈਂਡਰ ਉਹ ਰਾਜਾ ਵੜਿੰਗ, ਉਹਨਾਂ ਤੋਂ ਉਹਨਾਂ ਨੇ ਅਠਾਰਾਂ ਹਜ਼ਾਰ ਤੋਂ ਉੱਤੇ ਜ਼ਿਆਦਾ ਵੋਟ ਲਈ ਸੀਗੀ।
ਹੂੰ
ਸੋ ਇਸ ਕਰਕੇ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਐਕਸਪੈਕਟ ਕਰਦੀ ਸੀਗੀ ਕਿ ਅਸੀਂ ਜਿਹੜਾ ਹੈਗਾ ਹਿੰਦੂ ਵਰਗ ਦੀ ਸਪੋਰਟ ਨਾਲ ਇੱਥੇ ਦੁਬਾਰਾ ਐਸਟੈਬਲਿਸ਼ ਹੋ ਜਾਵਾਂਗੇ, ਕਿਉਂਕਿ ਲਾਸਟ ਡੇਜ਼ ਦੇ ਵਿੱਚ ਇਹ ਸਪੈਕੂਲੇਸ਼ਨ ਚੱਲਣ ਲੱਗ ਗਈ ਸੀ, ਇਵਨ ਅਖਬਾਰਾਂ ਵਿੱਚ ਵੀ ਆਇਆ ਸੀਗਾ ਕਿ ਜਿਹੜੇ ਜੀਵਨ ਗੁਪਤਾ ਹੈਗਾ ਉਹ ਆਪਣੇ ਆਪ ਦੇ ਇੱਕ ਕਮਾਂਡਿੰਗ ਪੋਜੀਸ਼ਨ ਵਿੱਚ ਆ ਚੁੱਕੇ ਆ ਲੁਧਿਆਣਾ ਵੈਸਟ ਦੀ ਇਲੈਕਸ਼ਨ ਲਈ।
ਹੂੰ ਹੂੰ
ਪਰ ਜਦੋਂ ਉਹਨਾਂ ਨੂੰ ਰਿਜ਼ਲਟ ਆਏ ਆ, ਜਿਸ ਤਰ੍ਹਾਂ ਦੀ ਇਹਨਾਂ ਨੂੰ ਵੋਟਾਂ ਪਈਆਂ ਨੇ, ਮੇਰਾ ਖਿਆਲ ਵੀ ਇਹਨਾਂ ਦਾ ਜਿਹੜਾ ਕੈਡਰ ਹੈਗਾ ਉਹ ਵੀ ਪੂਰੀ ਤਰ੍ਹਾਂ ਜੀਵਨ ਗੁਪਤੇ ਦੇ ਨਾਲ ਨਹੀਂ ਰਿਹਾ ਹੈਗਾ, ਜਿਸ ਕਰਕੇ ਇਹਨਾਂ ਨੂੰ ਮਤਲਬ ਕਿ ਸਤਾਰਾਂ ਹਜ਼ਾਰ ਦੇ ਕਰੀਬ ਵੋਟਾਂ ਪਈਆਂ ਹੈਗੀਆਂ ਨੇ।
ਹੂੰ ਹੂੰ
ਨਹੀਂ ਤਾਂ ਜੇ ਪਿਛਲੀ ਵਾਰੀ ਨਾਲ ਵੀ ਮੈਚ ਕਰਦੇ ਤਾਂ ਵੀ ਇਹਨਾਂ ਨੇ ਅਠਾਈ ਹਜ਼ਾਰ ਪਲੱਸ ਵੋਟ ਨੂੰ ਇਹ ਮੁਕਾਬਲਾ ਨਹੀਂ ਕਰ ਸਕੇ। ਜੇ ਉੱਨੀ ਵੋਟ ਇਹ ਲੈ ਜਾਂਦੇ ਤਾਂ ਇਸ ਵਾਰੀ ਇਹਨਾਂ ਨੇ ਜਿੱਤਣ ਦੀ ਪੋਜੀਸ਼ਨ 'ਚ ਹੋਣਾ ਸੀਗਾ। ਇੱਕ ਕਾਰਨ ਹੋਰ ਵੀ ਹੈ ਕਿ ਜਿਹੜੀ VOTING ਹੋਈ ਹੈਗੀ ਆ ਉਹ ਮਤਲਬ ਕਿ ਅੱਧੀ VOTING ਹੋਈ ਆ, ਸਿਰਫ ਇਕਵੰਜਾ ਪੁਆਇੰਟ ਤਿੰਨ ਤਿੰਨ ਪਰਸੈਂਟ ਲੋਕਾਂ ਨੇ ਵੋਟਾਂ ਪਾਈਆਂ ਹੈਗੀ।
ਹੂੰ
ਨੱਬੇ ਹਜ਼ਾਰ ਦੇ ਕਰੀਬ ਵੋਟ ਪਈ ਹੈਗੀ ਇੱਕ ਲੱਖ ਚੁਹੱਤਰ ਹਜ਼ਾਰ ਵੋਟਾਂ ਦੇ ਵਿੱਚੋਂ।
ਹੂੰ ਜੀ। ਹੂੰ
ਉਹਦੇ ਕਰਕੇ ਵੀ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਪ੍ਰੋਸਪੈਕਟਸ ਨੂੰ ਫਰਕ ਪਿਆ ਹੈਗਾ।
ਹੂੰ
ਪਰ ਜਿਸ ਤਰ੍ਹਾਂ ਸੁਨੀਲ ਜਾਖੜ ਜੋ ਇਹਨਾਂ ਦੇ ਪ੍ਰਧਾਨ ਨੇ, ਜਿਸ ਤਰ੍ਹਾਂ ਉਹਨਾਂ ਨੂੰ ਕੰਪੇਨਿੰਗ ਕਰਨੀ ਚਾਹੀਦੀ ਸੀਗੀ, ਉਸ ਤਰ੍ਹਾਂ ਦੀ ਕੰਪੇਨਿੰਗ ਵੀ ਉਹਨਾਂ ਦੀ ਮਿਸਿੰਗ ਮਿਸਿੰਗ ਸੀਗੀ।
ਹੂੰ
ਰਵਨੀਤ ਬਿੱਟੂ ਨੇ ਜ਼ਰੂਰ ਜ਼ਿਆਦਾ ਪਬਲਿਕ ਅਪੀਅਰੈਂਸਿਸ ਕੀਤੀਆਂ ਹੈਗੀਆਂ ਨੇ, ਪਰ ਇਹਦਾ ਮਤਲਬ ਵੀ ਉਹਦੀ ਅਪੀਅਰੈਂਸ ਵੀ ਜਿਹੜੀ ਹੈਗੀ ਆ ਇਹਨਾਂ ਦੇ ਇਲੈਕਟੋਰਲ ਪ੍ਰੋਸਪੈਕਟਸ ਨੂੰ ਚੇਂਜ ਨਹੀਂ ਕਰ ਸਕੀ।
ਹੂੰ ਹੂੰ
ਜਿੱਥੋਂ ਤੱਕ ਇਹਨਾਂ ਦਾ ਅਕਾਲੀ ਦਲ ਦਾ ਮੁਕਾਬਲਾ ਜਾਂ ਉਹਦੇ ਨਾਲ ਰਲੇਵਾਂ ਹੁੰਦਾ, ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਇਹਨਾਂ ਦਾ ਕੈਡਰ ਹੈਗਾ ਉਹ ਪੂਰੀ ਤਰ੍ਹਾਂ ਅਕਾਲੀ ਦਲ ਦੇ ਹੱਕ ਵਿੱਚ ਭੁਗਤਦਾ ਜਾਂ ਅਕਾਲੀ ਦਲ ਦਾ ਜਿੰਨੀ ਵੋਟ ਹੈਗੀ ਆ ਉਹ bjp ਦੇ ਹੱਕ ਵਿੱਚ ਭੁਗਤਦੀ।
ਹੂੰ ਹੂੰ ਹੂੰ
ਸ਼ਾਇਦ ਫਿਰ ਰਲਾ ਕੇ ਇਹਨਾਂ ਦੀ ਵੋਟ ਸ਼ਾਇਦ ਸਤਾਰਾਂ ਹਜ਼ਾਰ ਨਾਲੋਂ ਵੀ ਘੱਟ ਹੁੰਦੀ ਆ।
ਸਰ, ਇੱਥੇ ਇਹ ਵੀ ਹੈ ਨਾ ਕਿ sukhbir badal ਦੀ ਜਿਹੜੀ ਨਵੇਂ ਸਿਰਿਓਂ ਪ੍ਰਧਾਨਗੀ ਸ਼ੁਰੂ ਹੋਈ ਹੈ, ਉਹਦੇ ਵਿੱਚ ਅਹ ਉਸ ਦੀ ਮਤਲਬ ਕਿ ਉਸ ਪ੍ਰਧਾਨਗੀ ਦੇ ਅਧੀਨ ਜਿਹੜਾ ਇਹ ਇਲੈਕਸ਼ਨ ਲੜੀ ਗਈ, ਆਪਣੇ ਤੌਰ ਦੇ ਉੱਤੇ ਉਹ ਆਏ, ਪਰਉਪਕਾਰ ਸਿੰਘ ਘੁੰਮਣ ਹੋਰਾਂ ਦਾ ਅਕਸ ਵੀ ਬੜਾ ਵਧੀਆ ਰਿਹਾ। ਉਹਦੇ ਬਾਵਜੂਦ ਵੀ ਇਲੈਕਸ਼ਨ ਦੇ ਵਿੱਚ ਮਤਲਬ ਕਿ ਤੁਸੀਂ ਮੁਕਾਬਲੇ ਦੇ ਵਿੱਚ ਹੀ ਨਜ਼ਰ ਨਹੀਂ ਆਉਂਦੇ, ਚੌਥੇ ਨੰਬਰ ਤੇ ਆਉਂਦੇ ਹੋ ਤੇ ਤਕਰੀਬਨ ਜਿਹੜੀ ਆ ਉਹ ਛੇ ਸੱਤ ਹਜ਼ਾਰ ਜਾਂ ਅੱਠ ਹਜ਼ਾਰ ਲਾ ਲਓ, ਇਸ ਤੋਂ ਬਾਅਦ ਤੁਹਾਨੂੰ ਵੋਟ ਨਹੀਂ ਪੈ ਰਹੀ। ਤਾਂ ਉਹ ਬਹੁਤ ਵੱਡੇ ਸਵਾਲ ਖੜੇ ਕਰਦੇ ਆ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਨੈਤਿਕ ਤੌਰ ਤੇ ਅਧਿਕਾਰ ਰਹਿ ਜਾਂਦਾ ਕਿ ਉਹ ਹੁਣ ਫੇਰ ਪਾਰਟੀ ਦੇ ਪ੍ਰਧਾਨ ਬਣੇ ਰਹਿਣ, ਜਾਂ ਕੀ ਉਹ ਹੁਣ ਅਸਤੀਫਾ ਦੇਣਗੇ, ਜਾਂ ਹੁਣ ਕੀ ਹੁਣ ਕਿਸ ਢੰਗ ਦੀ ਪੜਚੋਲ ਕਰਨਗੇ? ਹੁਣ ਤਾਂ ਕੁਝ ਰਹਿ ਨਹੀਂ ਗਿਆ ਪਾਰਟੀ ਦੇ ਕੋਲ, ਇਸ ਤੋਂ ਬਾਅਦ ਕੀ ਹੋ ਸਕਦਾ? ਪਿਛਲੀਆਂ ਜਿਹੜੀਆਂ ਕੋਈ ਜ਼ਿਮਨੀ ਚੋਣ ਇਹਨਾਂ ਵੱਲੋਂ ਨਹੀਂ ਲੜੀ ਕਿ ਉਹਨਾਂ ਚੋਂ ਪਾਸੇ ਹੋਏ ਗਏ, ਇੱਕ ਜਿਹੜੀ ਲੜਨ ਲੱਗੇ ਉਹ ਚ ਉਮੀਦਵਾਰੀ ਰਾਤੋਂ ਰਾਤ ਜਿਹੜਾ ਇਹਨਾਂ ਦਾ ਚੁੱਕ ਕੇ ਜਿਹੜੀ ਉਹ ਬੀਬੀ ਸੀਗੀ ਉਹਨੂੰ ਆਪ ਚ ਸ਼ਾਮਲ ਹੋ ਗਈ, ਫਿਰ ਵਾਪਸ ਇਹਨਾਂ ਦੇ ਵਿੱਚ ਆ ਗਈ। ਤਾਂ ਉਹ ਸਵਾਲ ਉੱਠਦੇ ਨੇ ਨਾ ਕਿ ਪੋਜੀਸ਼ਨ ਕੀ ਹੈ ਤੇ ਪ੍ਰਧਾਨ ਸਾਹਿਬ ਕਿਉਂ ਜ਼ਿੱਦ ਤੇ ਅੜੇ ਹੋਏ ਨੇ?
ਇਹਨਾਂ ਦੀ ਜਿਹੜੀ ਲੀਡਰਸ਼ਿਪ ਆ ਨਾ ਸੁਖਬੀਰ ਸਿੰਘ ਬਾਦਲ ਦੀ, ਨੋ ਡਾਊਟ ਕਿ ਹੁਣ ਅੰਡਰ ਹੋਰ ਵੱਡੇ ਕੁਐਸਚਨ ਥੱਲੇ ਆ ਗਈ ਹੈਗੀ ਆ।
ਹੂੰ
ਤੇ ਜਿਹੜੀ ਇਹਨਾਂ ਦੀ ਰਿਫਟ ਸੀਗੀ ਪੰਜ ਮੈਂਬਰੀ ਕਮੇਟੀ ਵਾਲਿਆਂ ਨਾਲ, ਉਹ ਫੈਕਟਰ ਵੀ ਕੰਮ ਕੀਤਾ ਹੈਗਾ।
ਹੂੰ
ਜੇ ਇਹ ਇਕੱਠੇ ਹੋ ਕੇ ਚੋਣ ਲੜਦੇ ਜਾਂ ਉਹਨਾਂ ਨਾਲ ਆਪਣਾ ਕਿਸੇ ਤਰ੍ਹਾਂ ਦਾ ਇਹਨਾਂ ਦਾ ਸਮਝੌਤਾ ਹੋ ਜਾਂਦਾ ਤਾਂ ਪਰਉਪਕਾਰ ਸਿੰਘ ਘੁੰਮਣ ਨੂੰ ਜ਼ਿਆਦਾ ਮਜ਼ਬੂਤੀ ਮਿਲਣੀ ਸੀ ਵੋਟਾਂ ਦੇ ਵਿੱਚ।
ਹੂੰ
ਪਰ ਇਹਨਾਂ ਨੇ ਜਿਸ ਤਰ੍ਹਾਂ ਪਰਉਪਕਾਰ ਸਿੰਘ ਘੁੰਮਣ ਨੇ ਤੇ ਈਵਨ ਕਿ ਸੁਖਬੀਰ ਸਿੰਘ ਬਾਦਲ ਨੇ ਆਊਟ ਆਫ ਦਾ ਵੇ ਜਾ ਕੇ ਮਨਪ੍ਰੀਤ ਸਿੰਘ ਇਆਲੀ ਨੂੰ ਨਿਸ਼ਾਨਾ ਬਣਾਇਆ ਹੈਗਾ, ਉਹਦਾ ਵੀ ਵੋਟਰਾਂ ਤੇ ਫਰਕ ਜ਼ਰੂਰ ਪਿਆ ਹੋਊਗਾ, ਕਿਉਂਕਿ ਮਨਪ੍ਰੀਤ ਸਿੰਘ ਇਆਲੀ ਲੁਧਿਆਣੇ ਦਾ ਇੱਕ ਐਸ ਸੈਗਮੈਂਟ ਵਿੱਚ ਜਾਣਿਆ ਪਛਾਣਿਆ ਚਿਹਰਾ ਹੈਗਾ, ਖਾਸ ਕਰਕੇ ਸਿੱਖ ਹਲਕਿਆਂ ਦੇ ਵਿੱਚ, ਕਿਉਂਕਿ ਇੱਥੋਂ ਦਾ ਉਹ ਲੋਕਲ ਕਾਰੋਬਾਰੀ ਵੀ ਹੈਗਾ ਤੇ ਇੱਥੋਂ ਦਾ ਹੀ ਉਹ ਪੜ੍ਹਿਆ ਹੈਗਾ ਕੌਕ ਲੁਧਿਆਣੇ ਦਾ, ਤੇ ਉਹ ਸ਼ਹਿਰ ਦਾ ਚੰਗਾ ਵਾਕਫਕਾਰ ਹੈਗਾ।
ਹੂੰ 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 ਹੂੰ
ਇਹਨਾਂ ਨੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਪੰਜ ਮੈਂਬਰੀ ਕਮੇਟੀ ਵਿੱਚੋਂ ਸਿਰਫ ਤੇ ਸਿਰਫ ਮਨਪ੍ਰੀਤ ਸਿੰਘ ਇਆਲੀ ਨੂੰ ਆਪਣੇ ਹੱਦ ਤੋਂ ਬਾਹਰ ਜਾ ਕੇ ਨਿਸ਼ਾਨਾ ਬਣਾਇਆ ਹੈਗਾ, ਚਾਹੇ ਉਹ ਪਰਉਪਕਾਰ ਸਿੰਘ ਘੁੰਮਣ ਨੇ ਆਪਣੇ ਇੰਟਰਵਿਊਆਂ ਵਿੱਚ ਜ਼ਿਕਰ ਕੀਤਾ ਹੋਵੇ ਤੇ ਚਾਹੇ ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਉਹਨੂੰ ਕਹਿਤਾ ਸੀ ਕਿ ਮਨਪ੍ਰੀਤ ਇਆਲੀ ਜਿਹੜਾ ਹੈਗਾ ਉਹ ਸਾਡੀ ਪਾਰਟੀ ਦਾ ਗੱਦਾਰ ਹੈਗਾ। ਸੋ ਉਹਦਾ ਉਹਨਾਂ ਨੇ ਮਨਪ੍ਰੀਤ ਇਆਲੀ ਜਵਾਬ ਦਿੰਦਾ ਰਿਹਾ ਹੈਗਾ ਬਰਾਬਰ।
ਹੂੰ
ਸੋ ਇਸ ਕਰਕੇ ਇਹਦੇ ਨਾਲ ਵੀ ਇਹਨਾਂ ਦੇ ਅਕਸ਼ ਨੂੰ ਤੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਐਂਟਾਇਰਲੀ ਅੰਡਰ ਕੁਐਸਚਨ ਆਏ ਹੈਗੇ ਆ। ਤੇ ਹੁਣ ਮੇਰਾ ਖਿਆਲ ਆ ਵੀ ਅਕਾਲੀ ਦਲ ਨੂੰ ਦੁਬਾਰਾ ਆਪਣੀ ਬੈਠ ਕੇ ਬਾਦਲ ਫੈਕਸ਼ਨ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈਗੀ ਆ ਤੇ ਸੋਚਣਾ ਚਾਹੀਦਾ ਵੀ ਜੇ ਉਹਨਾਂ ਨੇ ਵਾਇਬਲ ਰੱਖਣੀ ਆ ਆਪਣੀ ਸੁਖਬੀਰ ਸਿੰਘ ਬਾਦਲ ਲਈ ਲੀਡਰਸ਼ਿਪ, ਤਾਂ ਉਹਨਾਂ ਨੂੰ ਕੁਛ ਨਾ ਕੁਛ ਕਦਮ ਜਿਹੜੇ ਹੈਗੇ ਉਹ ਪਿਛਾਂਹ ਨੂੰ ਖਿੱਚਣੇ ਪੈਣੇ ਹੈਗੇ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਤੇ ਜੋ ਉਹਨਾਂ ਤੇ ਟੈਗ ਲੱਗ ਰਿਹਾ ਹੈਗਾ ਵੀ ਇਹ ਭਗੌੜਾ ਅਕਾਲੀ ਦਲ ਹੈਗਾ, ਉਸ ਬਾਰੇ ਵੀ ਇਹਨਾਂ ਨੂੰ ਦੁਬਾਰਾ ਸੋਚਣਾ ਪਊਗਾ।
ਹੂੰ
ਨਹੀਂ ਜਿਹੜੀ ਪੋਜੀਸ਼ਨ ਹੈਗੀ ਇਹਨਾਂ ਦੀ ਵੀਹ ਸੌ ਸਤਾਈ ਲਈ, ਉਹ ਸ਼ਾਇਦ ਜਿੱਦੀਆਂ ਇਹਨਾਂ ਨੂੰ ਦੋ ਤਿੰਨ ਸੀਟਾਂ ਆਈਆਂ ਸੀਗੀਆਂ, ਸ਼ਾਇਦ ਉਨੀਆਂ ਵੀ ਸੀਟਾਂ ਇਹਨਾਂ ਨੂੰ ਵੀਹ ਸੌ ਤੇਈ ਤੋਂ ਵੀਹ ਸੌ ਸਤਾਈ ਵਿੱਚ ਨਾ ਆਉਣ। ਦੂਜਾ ਹੁਣ ਆਪਾਂ ਨੂੰ ਇਹ ਵੀ ਸਰਕਲ, ਸਿੱਖ ਸਰਕਲ ਵਿੱਚ ਮਤਲਬ ਕਿ ਚਰਚਾ ਹੈਗੀ ਆ ਕਿ ਹੋ ਸਕਦਾ ਭਾਰਤੀ ਜਨਤਾ ਪਾਰਟੀ ਇਸ ਸਾਲ ਜਿਹੜੀ ਸੈਂਟਰਲ ਲੀਡਰਸ਼ਿਪ ਹੈਗੀ ਆ, ਉਹ ਇਸ ਸਾਲ ਦੇ ਵਿੱਚ ਐਸ ਜੀ ਪੀ ਸੀ ਦੀਆਂ ਚੋਣਾਂ ਕਰਵਾ ਦੇ।
ਹੂੰ ਹੂੰ
ਉਹਦੇ ਵਿੱਚ ਅਸਲ ਪਰ ਪਰਖ ਹੋਊਗੀ ਵੀ ਕੌਣ ਜਿਹੜਾ ਹੈਗੀ ਪਾਰਟੀ ਜਿਹੜੀ ਸਿੱਖ ਮਤਲਬ ਕਿ ਪ੍ਰਤੀਨਿਧਤਾ ਕਰਦੀ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਜ਼ਿਕਰ ਕਰੀਏ ਤੇ ਜਿਸ ਤਰ੍ਹਾਂ ਦਾ ਕੈਂਡੀਡੇਟ ਉਹਨਾਂ ਨੇ ਇੱਥੇ ਖੜਾ ਕੀਤਾ ਸੀਗਾ, ਮੇਰਾ ਨਹੀਂ ਖਿਆਲ ਉਹਨੂੰ ਕੁਛ ਸੌ ਵੋਟਾਂ ਤੋਂ ਵੱਧ ਵੋਟਾਂ ਪਈਆਂ ਹੈਗੀਆਂ, ਕਿਉਂਕਿ ਉਹਨਾਂ ਦਾ ਜ਼ਿਕਰ ਨਹੀਂ ਕਰ ਰਹੇ ਕਿ ਉਹਨਾਂ ਨੂੰ ਕਿੰਨੀ ਵੋਟ ਪਈ ਹੈਗੀ ਹੈ।
ਹੂੰ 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 ਹੂੰ
ਪਰ ਸ਼ੁਰੂ ਵਿੱਚ ਜੋ ਮੈਂ ਸੁਣਿਆ ਸੀਗਾ ਤਾਂ ਉਹਨਾਂ ਨੂੰ ਚੰਦ ਵੋਟਾਂ ਹੀ ਪਈਆਂ ਸੀਗੀਆਂ, ਜਿਵੇਂ ਕਿ ਜਿਹੜਾ ਉਹ ਸ਼ਟਰਾਂ ਵਾਲਾ ਹੈਗਾ ਉਹ ਉਹਨੂੰ ਪਈਆਂ ਹੈਗੀਆਂ ਨੇ, ਨੀਟੂ ਸ਼ਟਰਾਂ ਵਾਲਾ।
ਹੂੰ ਮੀ ਟੂ। ਹੂੰ ਬਿਲਕੁਲ। ਹਮ ਬਿਲਕੁਲ ਬਿਲਕੁਲ ਗੱਲ ਉਹੀ ਹੈ ਨਾ ਕਿ ਜਿਹੜੀ ਪੰਥਕ ਸਿਆਸਤ ਆ, ਉਹ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ, ਵੋਟ ਕਾਟੂ ਸਾਬਤ ਹੁੰਦੀ ਹੈ, ਜਾਂ ਫਿਰ ਤੁਹਾਡਾ ਆਪਣਾ ਆਧਾਰ ਕੀ ਹੈ, ਜਾਂ ਫਿਰ ਇਹ ਜਿਹੜੇ ਰੌਲੇ ਰੱਪੇ ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਪਏ ਤੇ ਉਹ ਹਾਲੇ ਮੁੱਕੇ ਨਹੀਂ, ਕਿ ਸੁਖਬੀਰ ਸਿੰਘ ਬਾਦਲ ਉਹਦੇ ਉੱਤੇ ਜਿਹੜਾ ਕੋਈ ਅਹ, ਮਤਲਬ ਕਿ ਪਾਰਟੀ ਪੱਧਰ ਦੇ ਉੱਤੇ ਲਾ ਲਓ ਜਾਂ ਫਿਰ ਲੋਕਾਂ ਦੇ ਵਿੱਚ ਲਾ ਲਓ, ਕਿਉਂਕਿ ਇਹ ਤਾਂ ਗੱਲ ਕਹਿ ਕੇ ਪੱਲਾ ਨਹੀਂ ਨਾ ਛਡਾਇਆ ਜਾ ਸਕਦਾ ਕਿ ਜੀ ਜਿਨ੍ਹਾਂ ਦੀ ਸੱਤਾ ਅਹ, ਦੇ ਵਿੱਚ ਸਰਕਾਰ ਹੈ ਉਹਨਾਂ ਦਾ ਜ਼ੋਰ ਹੁੰਦਾ ਜ਼ਿਮਨੀ ਚੋਣ ਦੇ ਵਿੱਚ। ਤੁਹਾਡਾ ਵੀ ਲੱਗਿਆ, ਬਾਕੀਆਂ ਨੇ ਵੀ ਲਾਇਆ, ਘੱਟੋ ਘੱਟ ਦੂਜੇ ਨੰਬਰ ਜਾਂ ਤੀਜੇ ਨੰਬਰ ਦੀ ਪੋਜੀਸ਼ਨ ਜੇ ਤੁਹਾਡੇ ਕੋਲੇ ਨਹੀਂ ਹੁੰਦੀ ਤਾਂ ਉਹ ਕਿਤੇ ਨਾ ਕਿਤੇ ਤੁਹਾਡੀ ਸਿਆਸਤ ਤੇ ਸਵਾਲ ਖੜੇ ਕਰਦੀ ਹੈ ਕਿ ਕੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਆਪਣੇ ਆਖਰੀ ਸਾਹਾਂ ਤੇ ਹੈ। ਇਹਦੇ ਬਾਰੇ ਆਪਣੇ ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਗਿੱਲ ਸਾਹਿਬ, ਧੰਨਵਾਦ ਤੁਹਾਡਾ।
Thank you so much Sukhwinder.
Thank you.
ਠੀਕ ਨੇ,
ਸ਼ੁਕਰੀਆ ਸਰ, ਬਹੁਤ ਵਧੀਆ ਜੀ।
ਸ਼ੁਕਰੀਆ ਯਾਰ। ਤੇ ਉਹ।
ਬਸ ਮੈਂ ਹੁਣੇ ਚੜਾ ਦਿੰਦਾ।